Ugrahan ਸਾਹਿਬ, ਪੰਧੇਰ ਸਾਹਿਬ ਕਹਿ ਰਹੇ ਨੇ ਵੀ ਤੁਸੀਂ ਉਹਨਾਂ ਦੇ ਸੰਪਰਕ ਚੋਂ, ਸੰਪਰਕ ਕਿੱਥੋਂ ਤੱਕ ਦਾ? ਹੁਣ ਫਿਰ ਤੁਹਾਡਾ ਰੱਟਾ ਕਾਹਦੇ ਤੇ ਜਾਂ ਐਸਕੇਐਮ ਦਾ ਰੱਟਾ? ਤੁਹਾਡੀਆਂ ਵੀ ਮੰਗਾਂ ਉਹੀ ਆ, ਉਹਨਾਂ ਦੀਆਂ ਮੰਗਾਂ ਵੀ ਉਹੀ ਆ। ਗਿਲੇ ਸ਼ਿਕਵੇ ਹੋਣਗੇ ਠੀਕ ਆ, ਪਰ ਹੁਣ ਤੁਹਾਨੂੰ ਲੱਗਦਾ ਵੀ ਗਿਲੇ ਸ਼ਿਕਵੇ ਕਿਸਾਨੀ ਨਾਲੋਂ ਵੱਡੇ ਆ?
ਯੂਪੀ ਵਾਲਿਆਂ ਨੇ ਵੀ ਐਕਸ਼ਨ ਕਰਤਾ, ਹਰਿਆਣੇ ਵਾਲਿਆਂ ਨੇ ਵੀ ਮੁਜ਼ਾਹਰੇ ਕੀਤੇ ਨੇ।
ਹੂੰ
ਦੱਸੋ ਵੀ ਕੋਈ ਜਥੇਬੰਦੀ ਐਂ ਤਾਂ ਹੈ ਨਹੀਂ ਵੀ ਚਿੰਤਤ ਨੇ। ਇਹਦਾ ਮਤਲਬ ਐਂ ਤਾਂ ਨਹੀਂ ਕਹਿ ਰਹੇ ਬੈਠੇ ਬੈਠੇ ਕੋਈ ਵੀ ਭਈ ਉਹਨਾਂ ਨੇ ਮਾੜਾ ਕੀਤਾ, ਉਹਨਾਂ ਨੇ ਗਲਤ ਕੀਤਾ, ਉਹ ਠੀਕ ਕੀ ਕਰ ਰਹੇ ਨੇ, ਕਿ ਉਹਨਾਂ ਦੇ ਕਮੈਂਟ ਕਰਨਾ ਇਸ ਵੇਲੇ ਇੱਕ ਦੂਜੇ ਤੇ ਟਿੱਪਣੀ ਕਰਨ ਦਾ ਮੌਕਾ ਨਹੀਂ ਹੈ।
ਹੂੰ
ਆਪਾਂ ਨੂੰ ਸਾਰਿਆਂ ਨੂੰ ਪਤਾ ਫਿਰਕੂ ਫਾਂਸੀਵਾਦੀ ਹਕੂਮਤ ਹੈ, ਬੰਦੇ ਬੰਦੇ ਇਹਨਾਂ ਵਾਸਤੇ ਕੋਈ ਚੀਜ਼ ਨਹੀਂ, ਬੰਦੇ ਮਰਵਾ ਦਿੰਦੇ ਹੁੰਦੇ ਆ।
ਜੀ।
ਇਹ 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 ਇਹੀ ਜਿਹੀ ਚੀਜ਼ ਹੈ ਕੁਰਸੀ। ਹੁਣ ਤੇ ਨਹਿਰੂ ਤੇ ਜਿਨਾਹ ਦਾ ਕੀ ਰੌਲਾ ਸੀ? ਦੇਸ਼ ਦੀ ਵੰਡ ਕਰਨੀ ਸੀ ਮੌਜ ਨਾਲ, ਪਹਿਲਾਂ ਬੰਦਿਆਂ ਨੂੰ ਬਿਠਾ ਕੇ ਫੇਰ ਕਰਦੇ ਐਲਾਨ, ਐਲਾਨ ਕਰਕੇ ਦਸ ਬਾਰਾਂ ਲੱਖ ਬੰਦਾ ਮਰਵਾਤਾ।
ਪਰ ਜਿਹੜੀਆਂ ਜਥੇਬੰਦੀਆਂ ਨਹੀਂ ਜਾ ਰਹੀਆਂ, ਉਹਨਾਂ ਦੇ ਕੁਝ ਨੁਮਾਇੰਦੇ ਇਹ ਕਹਿ ਰਹੇ ਆ ਵੀ ਜੇ ਐਡੀ ਹਿੰਮਤ ਹੁੰਦੀ ਤਾਂ ਹੁਣ ਇਹ ਬਾਰਡਰ ਟੱਪ ਕੇ ਦਿਖਾ ਦੇਣ, ਜਾਂ ਇਹ ਟੱਪ ਜਾਂਦੇ ਉਦੋਂ ਅਸੀਂ ਲੈ ਗਏ ਸੀ। ਮਤਲਬ ਇਹ ਬਿਆਨ ਤਾਂ ਤੁਹਾਨੂੰ ਲੱਗਦਾ ਵੀ ਐਸਕੇਐਮ ਨੂੰ ਉਹ ਕਰ ਰਹੇ ਆ ਥੋੜਾ ਜਿਹਾ?
ਟੋਟਲ ਗਲਤ ਤੇ ਮੁੱਢੋਂ ਰੱਦ ਕਰਦੇ ਆ, ਬਹੁਤ ਵੱਡੀ ਗਲਤੀ ਹੈ ਇਹ। ਕੋਈ ਗੱਲ ਨਹੀਂ, ਹੋ ਜਾਂਦੀਆਂ ਨੇ ਭੁੱਲਾਂ, ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਅਜੇ ਵੀ ਇਕੱਠੇ ਕੀਤੇ ਜਾ ਸਕਦੇ।
ਹੂੰ
ਅਸੀਂ ਇਸ ਇਹ ਸ਼ਬਦ ਕਹੇ,
ਜਿਹੇ ਜਿਹਾ ਰਾਹ ਗਾ ਜਾਂ ਜਿਹੇ ਜਿਹੀ ਬੈਰੀਗੇਟਿੰਗ ਹੋਈ ਆ ਜਾਂ ਜਿਹੜੀ ਪਹਿਲਾਂ ਤਸਵੀਰ ਬਣ ਗਈ, ਉਹ ਕੋਈ ਸੌਖਾ ਨਹੀਂ। ਜੇ ਉੱਥੇ ਪੰਜਾਬ ਦੇ ਧੀਆਂ ਪੁੱਤਾਂ ਦਾ ਨੁਕਸਾਨ ਹੁੰਦਾ ਗਾ ਤੇ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ, ਕਿਸਾਨੀ, ਮਜ਼ਦੂਰੀ, ਜਿੰਨੀਆਂ ਵੀ ਆ, ਦੁੱਖ ਤਾਂ ਸਾਰਿਆਂ ਨੂੰ ਹੀ ਹੋਣਾ ਗਾ।
ਸਰਕਾਰ ਖਬਰਦਾਰ ਰਹੇ, ਇਸ ਤਰ੍ਹਾਂ ਦਾ ਸਟੈਪ ਨਾ ਕਰੇ, ਕੋਈ ਖੂਨੀ ਖੇਡ ਨਾ ਖੇਡੇ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ rattandeep singh dhaliwal ਸਵਾਗਤ ਕਰਦੇ ਹਾਂ ਤੁਹਾਡਾ। ਕਿਸਾਨੀ ਅੰਦੋਲਨ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨਿਖਰ ਕੇ ਸਾਹਮਣੇ ਆ ਗਈਆਂ, ਜਿੱਥੇ ਸਰਕਾਰ ਨੇ ਆਪਣਾ ਜਿਹੜਾ ਪਲਾਨ ਆ ਉਹ ਸਰਕਾਰ ਕਿਸਾਨਾਂ ਦੇ ਸਾਹਮਣੇ ਰੱਖਿਆ ਜਿਹੜਾ ਪ੍ਰਸਤਾਵ ਆ, ਪਰ ਕਿਸਾਨਾਂ ਨੇ ਜਿਹੜਾ ਉਹ ਪ੍ਰਸਤਾਵ ਆ ਰੱਦ ਕਰ ਦਿੱਤਾ ਗਾ। ਤੇ ਦੂਸਰੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਬੀਜੇਪੀ ਲੀਡਰਾਂ ਦੇ ਘਰ ਘੇਰੇ ਗਏ ਆ, ਟੋਲ ਪਲਾਜ਼ੇ ਫ੍ਰੀ ਜਾਂ ਐਸਕੇਐਮ ਦਾ ਜਿਹੜਾ ਫੈਸਲਾ ਐਸਕੇਐਮ ਵੱਲੋਂ ਜਿਹੜੀ ਵੱਡੀ ਪ੍ਰੈਸ ਕਾਨਫਰੰਸ ਹੋਈ ਆ ਉਹਦੇ ਵਿੱਚ ਵੀ ਕੰਟਰੈਕਟ ਫਾਰਮਿੰਗ ਨੂੰ ਲੈ ਕੇ ਰੱਦ ਕੀਤਾ ਹੋਇਆ, ਤੇ ਪ੍ਰੈਸ ਨੋਟ ਦੇ ਵਿੱਚ ਉਹਨਾਂ ਨੇ ਦੱਸਤਾ ਵੀ ਇਹਦੇ ਨਾਲੋਂ ਘੱਟ ਕੁਛ ਨਹੀਂ ਜਾਂ ਇਹ ਸਾਡੀਆਂ ਮੰਗਾਂ ਗੀਆਂ। ਪਰ ਹੁਣ ਜਿਹੜੀ ਤਸਵੀਰ ਕੱਲ੍ਹ ਨੂੰ ਬਣਨ ਜਾ ਰਹੀ ਆ ਗਿਆਰਾਂ ਵਜੇ, ਜੇ ਉਹ ਤਸਵੀਰ ਬਣਦੀ ਆ ਜਾਂ ਤੇਰਾਂ ਤਰੀਕ ਜਾਂ ਚੌਦਾਂ ਤਰੀਕ ਵਾਲੀ ਤਸਵੀਰ ਜ਼ਿਆਦਾ ਦੁਬਾਰਾ ਰਿਪੀਟ ਹੁੰਦੀ ਆ ਸਰਹੱਦਾਂ ਦੇ ਉੱਤੇ, ਤਾਂ ਜਿਹੜੀ ਉਗਰਾਹਾਂ ਜਥੇਬੰਦੀ ਆ ਜਾਂ ਐਸਕੇਐਮ ਆ ਉਹ ਕਿੱਥੇ ਖੜੇ ਨੇ ਜਾਂ ਉਹ ਕੀ ਸੋਚਦੇ ਨੇ? ਸਰਵਣ ਸਿੰਘ ਪੰਧੇਰ ਕਹਿੰਦੇ ਨੇ ਵੀ Joginder Singh Ugrahan ਲਗਾਤਾਰ ਸਾਡੇ ਸੰਪਰਕ 'ਚ ਨੇ, ਪਰ ਕੀ ਉਹ ਸੰਪਰਕ ਕਿਹੜੇ ਹਿਸਾਬ ਦਾ ਗਾ? ਸਿਰਫ ਹਾਅ ਦਾ ਨਾਰਾ ਮਾਰਨ ਤੱਕ ਦਾ ਸੰਪਰਕ ਆ ਜਾਂ ਫਿਰ ਕੁਛ ਉਦੂ ਵੱਧ ਕੇ ਵੀ ਆ? ਸਾਡੇ ਨਾਲ ਮੌਜੂਦ ਰਹਿਣਗੇ Joginder Singh Ugrahan. ਉਗਰਾਹਾਂ ਸਾਹਿਬ, ਸਵਾਗਤ ਆ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਉਗਰਾਹਾਂ ਸਾਹਿਬ, ਪੰਧੇਰ ਸਾਹਿਬ ਕਹਿ ਰਹੇ ਨੇ ਵੀ ਤੁਸੀਂ ਉਹਨਾਂ ਦੇ ਸੰਪਰਕ 'ਚੋਂ, ਸੰਪਰਕ ਕਿੱਥੋਂ ਤੱਕ ਦਾ, ਹਾਅ ਦਾ ਮਾਰਨ ਤੱਕ ਦਾ ਕਿ ਕੁਛ ਹੋਰ ਵੀ ਅੱਗੇ ਕੁਛ ਜਾਣ ਦਾ ਜਾਂ ਕੁਛ ਉਵੇਂ?
ਦੇਖੋ ਰਤਨ, ਹਾ ਦੇ ਨਾਰੇ ਦਾ ਤਾਂ ਮਤਲਬ ਇਹ ਹੁੰਦਾ ਵੀ ਸਿਰਫ ਗੱਲਾਂ ਕਰਨੀਆਂ, ਪਤਾ ਲੈਣਾ
ਜੀ
ਕਿ ਕੀ ਹੈ, ਤਕੜੇ ਰਹੋ ਇਹ ਕਹਿ ਦੇਣਾ, ਇਹ ਇਹਨੂੰ ਤਾਂ ਕਹਿੰਦੇ ਨੇ ਹਾ ਦਾ ਨਾਰਾ।
ਜੀ ਜੀ।
ਗੱਲਾਂ ਕਰਨੀਆਂ, ਫੀਲਡ 'ਚ ਕੁਛ ਨਾ ਦੇਖਣਾ, ਇਹਨੂੰ ਹਾ ਦਾ ਨਾਰਾ ਕਹਿੰਦੇ ਨੇ।
ਹੂੰ
ਬਾਰਾਂ ਤਰੀਕ ਨੂੰ ਜਦੋਂ ਇਹਨਾਂ ਨੇ ਕੰਧਾਂ ਕੱਢੀਆਂ ਨੇ, ਜਦ ਪਹਿਲਾਂ ਸ਼ੁਰੂ ਕੀਤੀਆਂ ਨੇ ਬਾਰਾਂ ਤਰੀਕ ਨੂੰ, ਇਹਨਾਂ ਨੇ ਕੁਛ ਉੱਥੇ ਗਏ ਵੀ ਨੇ, ਇਹਨਾਂ ਦੀ ਤਿਆਰੀ ਸੀ, ਉਦੋਂ ਅੱਥਰੂ ਗੈਸ ਦੇ ਗੋਲੇ ਵੀ ਮਾਰੇ ਨੇ। ਬਾਰਾਂ ਤਰੀਕ ਦੀ ਅਸੀਂ ਪ੍ਰੈਸ ਦੇ ਮੂਹਰੇ ਜਾਣੀ ਆਪਣੀ ਵੀਡੀਓ ਕਲਿੱਪ ਪਾਈ ਹੈ ਕਿ ਜਿਹੜਾ ਇਹ ਸਰਕਾਰ ਕਰ ਰਹੀ ਹੈ ਇਹ ਤੋਂ ਬਾਜ਼ ਆਵੇ, ਨਿਖੇਧੀ ਕੀਤੀ ਇਹਦੀ ਜ਼ੋਰਦਾਰ ਵੀ ਇਹ ਬਰਦਾਸ਼ਤ ਨਹੀਂ ਕੀਤੀ ਜਾ।
ਹੂੰ ਹੂੰ ਜੀ।
ਤੇਰਾਂ ਨੇ ਇਹਨਾਂ ਨੂੰ ਅੱਥਰੂ ਗੈਸ ਦੇ ਗੋਲੇ ਸਿੱਟੇ ਆ
ਜੀ।
ਤੇ ਚੌਦਾਂ ਤਰੀਕ ਨੂੰ ਗਿਆਰਾਂ ਵਜੇ ਅਸੀਂ ਮੀਟਿੰਗ ਕਰਕੇ ਰੇਲਾਂ ਬੰਦ ਦਾ ਐਲਾਨ ਕਰਤਾ
ਜੀ।
ਤੇ ਚੌਦਾਂ ਤਰੀਕ ਨੂੰ ਪੰਜਾਬ ਦੀਆਂ ਜਥੇਬੰਦੀਆਂ ਮੀਟਿੰਗ ਕਰ ਰਹੀਆਂ ਸੀ ਜਲੰਧਰ
ਜੀ।
ਉਹਨਾਂ ਦੀ ਮੀਟਿੰਗ 'ਚ ਮੈਂ ਸਪੈਸ਼ਲ ਗਿਆ
ਜੀ।
ਤੇ ਉੱਥੇ ਬੇਨਤੀ ਕੀਤੀ ਵੀ ਤੁਹਾਨੂੰ ਵੀ ਕੁਛ ਨਾ ਕੁਛ ਪੰਦਰਾਂ ਤਰੀਕ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ।
ਹੂੰ
ਚੱਲ ਉਹਨਾਂ ਨੇ ਸਾਡੀ ਗੱਲ ਪ੍ਰਵਾਨ ਕੀਤੀ, ਉਹਨਾਂ ਨੇ ਵੀ ਫੈਸਲਾ ਕਰ ਲਿਆ ਵੀ ਅਸੀਂ ਟੋਲ ਫ੍ਰੀ ਕਰਾਂਗੇ।
ਜੀ।
ਯਾਨੀ ਪੰਦਰਾਂ ਤਰੀਕ ਨੂੰ ਪੰਜਾਬ ਦੀਆਂ ਕੁੱਲ ਜਥੇਬੰਦੀਆਂ ਐਕਟਿਵ ਹੋ ਗਈਆਂ।
ਜੀ।
ਸੋਲਾਂ ਦਾ ਭਾਰਤ ਬੰਦ ਸੀ।
ਜੀ।
ਭਾਰਤ ਬੰਦ ਦੇ ਵਿੱਚ ਜਿਹਾ ਜਿਹਾ ਹੰਗਾਰਾ ਮਿਲਿਆ ਤੁਸੀਂ ਦੇਖਿਆ, ਉਹਦੇ ਵਿੱਚ ਵੀ ਇਹ ਕਿਸਾਨੀ ਮੰਗਾਂ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈ ਜ਼ਬਰ ਦੀ ਖਾਸੀ ਗੱਲ ਲੋਕਾਂ 'ਚ ਲਿਆਂਦੀ। ਸਤਾਰਾਂ ਤਰੀਕ ਨੂੰ ਅਸੀਂ ਬੀਜੇਪੀ ਦੇ ਘਰਾਂ ਮੂਹਰੇ ਬਹਿ ਗਏ
ਹੂੰ
ਤੇ ਟੋਲ ਪਲਾਜ਼ੇ ਫ੍ਰੀ ਕਰਤੇ ਪੰਜਾਬ ਦੇ ਦੋ ਦਿਨਾਂ ਵਾਸਤੇ। ਅਠਾਰਾਂ ਨੂੰ ਐਸਕੇਐਮ ਦੀ ਮੀਟਿੰਗ ਹੋ ਗਈ ਪੰਜਾਬ ਦੀ, ਤੇ ਪੰਜਾਬ ਦੀਆਂ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਵੀ ਆਪਾਂ ਸਾਰੇ ਟੋਲ ਪਲਾਜ਼ੇ ਫ੍ਰੀ ਤੇ ਬੀਜੇਪੀ ਦੇ ਘਰਾਂ ਦੇ ਮੂਹਰੇ।
ਹੂੰ
ਇਹ ਹੁਣ ਕੁੱਲ ਪੰਜਾਬ ਦੀਆਂ ਜਥੇਬੰਦੀਆਂ ਅੱਜ ਤੋਂ ਸ਼ੁਰੂ ਹੈ।
ਜੀ।
ਅਸੀਂ ਉਹ ਸਤਾਰਾਂ ਦੀ ਅਠਾਰਾਂ ਦੀ ਜਗ੍ਹਾ ਤੇ ਉੱਨੀ ਨੂੰ ਫਿਰ ਲਗਾਤਾਰ ਰੱਖ ਲਈ, ਸਾਡਾ ਉਦੋਂ ਤੋਂ ਸਤਾਰਾਂ ਤੋਂ ਸ਼ੁਰੂ ਹੈ ਬਾਈ ਤੱਕ ਦਾ ਇਹ ਹੈ।
ਜੀ।
ਤੇ ਬਾਈ ਦੀ ਸਾਡੀ ਫਿਜ਼ੀਕਲ ਮੀਟਿੰਗ ਹੈ,
ਹੂੰ
ਉਹ ਅਸੀਂ ਮੋਹਾਲੀ 'ਚ ਰੱਖ ਲਈ ਰਾਤ,
ਹੂੰ
ਪੰਜਾਬ ਦੀ ਪੰਜਾਬ ਦੇ ਵਿੱਚ ਰੱਖ ਲਈ। ਉਹਦੇ 'ਚ ਆਲ ਇੰਡੀਆ ਦੀ ਮੀਟਿੰਗ ਹੋਣੀ ਹੈ, ਉਹਦੇ 'ਚ ਸਾਰਾ ਜਾਇਜ਼ਾ ਲਿਆ ਜਾਊਗਾ, ਉਹਦੇ 'ਚ ਕੋਈ ਹਾਲਤ ਦੇ ਬਾਰੇ 'ਚ ਕੋਈ ਨਾ ਕੋਈ ਪ੍ਰੋਗਰਾਮ ਦਿੱਤਾ ਜਾਊ।
ਪਰ ਜਿਹੜਾ ਚੌਵੀ ਤਰੀਕ ਤੱਕ ਇੰਟਰਨੈਟ ਬੰਦ ਕੀਤਾ ਗਿਆ ਹੈਗਾ, ਤੁਸੀਂ ਇਹ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਦਾ ਰਵੱਈਆ?
ਦੇਖੋ, ਨੈੱਟ ਦੀ ਅਸੀਂ ਤਾਂ ਪਹਿਲੇ ਹੀ ਨਿਖੇਧੀ ਕਰਦੇ ਹਾਂ, ਅਸੀਂ ਤਾਂ ਇਹ ਵੀ ਨਿਖੇਧੀ ਕਰਦੇ ਹਾਂ ਵੀ ਤੁਸੀਂ ਰੋਕੇ ਰੋਕਾਂ ਕਿਉਂ ਲਾਈਆਂ ਨੇ, ਜਮਹੂਰੀ ਅਧਿਕਾਰ ਹੈ, ਉਹ ਦਿੱਲੀ ਜਾਣ ਦਾ ਉਹਨਾਂ ਨੂੰ ਜਾਣ ਦਿਓ, ਜਾ ਕੇ ਉਹ ਪ੍ਰੋਟੈਸਟ ਹੀ ਕਰਨਗੇ, ਬੰਬ ਤਾਂ ਡੇਗਣ ਨਹੀਂ ਲੱਗੇ, ਜਨਤਕ ਜਥੇਬੰਦੀਆਂ ਨੇ, ਉਹਨਾਂ ਨੂੰ ਅਧਿਕਾਰ ਹੈ।
ਹੂੰ ਹੂੰ ਜੀ। ਹੂੰ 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 ਹੂੰ
ਪਰ ਇਹ ਅਸੀਂ ਤਾਂ ਵੀ ਬਹੁਤ ਵੱਡੀ ਨਿਖੇਧੀ ਕਰਦੇ ਹਾਂ। ਜਿਹੜਾ ਹੁਣ ਸਰਕਾਰ ਤੁਸੀਂ ਆਪਾਂ ਨੂੰ ਲੱਗੀ ਜਾਂਦਾ ਵੀ ਇੱਥੇ ਆਪ ਦੀ ਸਰਕਾਰ ਹੈ, ਉਧਰ ਬੀਜੇਪੀ ਦੀ ਸਰਕਾਰ ਹੈ, ਸ਼ਾਇਦ ਇਹਨਾਂ ਦਾ ਆਪਸ ਵਿੱਚ ਵੀ ਕੋਈ ਵਿਰੋਧ ਹੈ, ਹੈਗੇ ਵਿਰੋਧ ਇਹਨਾਂ ਦੇ ਕੁਰਸੀਆਂ ਦੇ ਹੈ।
ਜੀ। ਹੂੰ ਜੀ
ਪਾਲਿਸੀ ਤੇ ਇਹਨਾਂ ਦਾ ਕੋਈ ਵਿਰੋਧ ਨਹੀਂ।
ਹੂੰ
ਤੁਸੀਂ ਭਗਵੰਤ ਮਾਨ ਦੀ ਵੀਡੀਓ ਸੁਣੋ, ਮੈਂ ਤਾਂ ਅੱਜ ਹੀ ਕੱਢ ਕੇ ਦੇਖਿਆ, ਮੈਂ ਜ਼ਿਆਦਾ ਦੇਖਦਾ ਨਹੀਂ ਸੋਸ਼ਲ ਮੀਡੀਆ।
ਹੂੰ
ਉਹ ਕਹੀ ਜਾਂਦਾ ਵੀ ਦੋ ਹਜ਼ਾਰ ਬਾਈ 'ਚ ਜਦੋਂ ਅਸੀਂ ਆ ਗਏ ਅਸੀਂ ਤਾਂ ਜਿੰਨੀਆਂ ਜਿੰਸਾਂ ਨੇ ਚੌਵੀ ਦੀਆਂ ਚੌਵੀ, ਬਾਈ ਦੀਆਂ ਬਾਈ, ਉਹਨਾਂ ਤੇ ਸਾਰਿਆਂ ਤੇ ਐਮ ਐਸ ਪੀ ਦੇਵਾਂਗੇ, ਚੱਕਾਂਗੇ ਅਸੀਂ।
ਜੀ, ਹੂੰ ਹੂੰ
ਆਈ ਹੋਈ ਹੁਣ ਤਾਂ ਸਰਕਾਰ ਚੱਕ ਲਈਆਂ। ਮੂੰਗੀ ਤੇ ਕਹਿੰਦਾ ਸੀ ਐਮ ਐਸ ਪੀ ਦੇਵਾਂਗਾ, ਨਹੀਂ ਦਿੱਤੀ ਜਾ ਸਕੀ। ਇਸ ਕਰਕੇ ਪਾਲਿਸੀ ਤੇ ਇਹਨਾਂ ਦਾ ਕੋਈ ਰੱਟਾ।
ਹੂੰ
ਜਿਹੜੀ ਐਗਰੀਕਲਚਰ ਪਾਲਿਸੀ ਹੈ, ਜਿਹੜੀ ਇਹਨਾਂ ਦੀ ਮਾਰਕੀਟਿੰਗ ਹੋ ਰਹੀ ਹੈ, ਜਿਹੜੀ ਐਮ ਐਸ ਪੀ ਪਾਲਿਸੀ ਹੈ, ਇਹ ਸਾਰੀਆਂ ਜਦੋਂ ਸੱਤਾ ਤੇ ਆਉਂਦੀਆਂ ਨੇ ਉਹ ਪਾਲਿਸੀ ਅਡਾਪਟ ਕਰਦੇ ਨੇ ਜਿਹੜੀ ਬੀਜੇਪੀ ਨੇ ਕੀਤੀ ਹੋਈ, ਉਹ ਤੇ ਕੋਈ ਰੱਟਾ ਨਹੀਂ
ਹੂੰ ਹੁਣ ਫਿਰ ਤੁਹਾਡਾ ਰੱਟਾ ਕਾਹਦੇ ਤੇ ਜਾਂ ਐਸਕੇਐਮ ਦਾ ਰੱਟਾ? ਤੁਹਾਡੀਆਂ ਵੀ ਮੰਗਾਂ ਉਹੀ ਆ, ਉਹਨਾਂ ਦੀਆਂ ਮੰਗਾਂ ਵੀ ਉਹੀ ਆ। ਗਿਲੇ ਸ਼ਿਕਵੇ ਹੋਣਗੇ ਠੀਕ ਆ, ਪਰ ਹੁਣ ਤੁਹਾਨੂੰ ਲੱਗਦਾ ਵੀ ਗਿਲੇ ਸ਼ਿਕਵੇ ਕਿਸਾਨੀ ਨਾਲੋਂ ਵੱਡੇ ਆ?
ਹੁੰਦਾ। ਰੱਟੇ ਤਾਂ ਤੇਰਾ ਤੇ ਮੇਰਾ ਵੀ ਨੇ।
ਹੂੰ
ਰੱਟੇ ਤਾਂ ਅਡੋਲਜੀ ਦੇ ਹੁੰਦੇ ਨੇ, ਕਾਹਦਾ ਰੱਟਾ ਹੁੰਦਾ ਸਾਡਾ?
ਹੂੰ
ਸਾਡਾ ਉਹਨਾਂ ਨਾਲ ਕਾਹਦਾ ਰੌਲਾ ਭਲਾ?
ਹੂੰ
ਪਰਸਨਲ ਸਾਡਾ ਕੋਈ ਰੌਲਾ। ਸਿਧਾਂਤਕ ਰੌਲੇ ਤਾਂ ਸਿਧਾਂਤਕ ਵਖਰੇਵੇਂ ਪਿਓ ਪੁੱਤ ਦੇ ਹੋ ਸਕਦੇ, ਭਰਾਵਾਂ ਭਰਾਵਾਂ ਦੇ ਹੋ ਸਕਦੇ।
ਜੀ,
ਸਿਧਾਂਤ ਕੰਮ ਕਰਨ ਦਾ ਤਰੀਕਾ, ਜਾਇਜ਼ੇ ਬਣਾਉਣ ਦਾ ਢੰਗ, ਇਹਦੇ ਤੇ ਫਰਕ
ਹੂੰ ਜੀ।
ਇਸ ਕਰਕੇ ਆਹ ਫਰਕ ਹੁਣ ਉਹਨਾਂ ਦਾ ਸਰਕਾਰ ਉਹ ਹਾਕਮ ਦੀ ਪਾਰਟੀ ਨੂੰ ਉਹ ਕਿੰਨਾ ਕੰਗਦੇ ਆ,
ਹੂੰ
ਆਪਦੀ ਤਾਕਤ ਨੂੰ ਉਹ ਕਿੰਨਾ ਕੰਗਦੇ ਨੇ, ਹਾਲਤਾਂ ਦਾ ਜਾਇਜ਼ਾ ਕੀ ਹੈ, ਹਾਲਤਾਂ ਦਿਸ਼ਾ ਤੇ ਦੁਸ਼ਾ ਦਾ ਸਮਤੋਲ ਹੁੰਦਾ ਕਿ ਨਹੀਂ ਹੁੰਦਾ, ਇਹ ਗੱਲਾਂ ਦੇਖਣੀਆਂ ਤੇ ਫਿਰ ਅੱਗੇ ਵਧਣਾ ਉਹਦੇ ਮੁਤਾਬਕ ਹੈ। ਹੁਣ ਕੋਈ ਅਸੀਂ ਉਹ ਘੋਲ 'ਚ ਨੇ
ਜੀ,
ਸਾਡੇ ਨਾਲ ਰਾਏ ਮਸ਼ਵਰਾ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਦਾ, ਜਿੱਡੀਆਂ ਵੱਡੀਆਂ ਮੰਗਾਂ ਨੇ, ਮਤਲਬ ਕੁੱਲ ਹਿੰਦੁਸਤਾਨ ਦੀਆਂ ਜਥੇਬੰਦੀਆਂ ਫੀਲਡ 'ਚ ਹੁੰਦੀਆਂ ਤਾਂ ਚੰਗੀ ਗੱਲ ਸੀ।
ਜੀ ਹੂੰ
ਇਹ ਜਿੱਡੀ ਵੱਡੀ ਲੜਾਈ ਨੂੰ ਪੰਜ ਚਾਰ ਜਥੇਬੰਦੀਆਂ ਨੇ ਹੱਥ ਪਾ ਲਿਆ,
ਹੂੰ
ਇਹਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਚਾਰ ਜਥੇਬੰਦੀਆਂ ਪੰਜ ਜਥੇਬੰਦੀਆਂ ਇਕੱਠੀਆਂ ਹੋ ਕੇ ਕਿਸੇ ਮੰਗ ਨੂੰ ਪ੍ਰੋਟੈਸਟ ਤਾਂ ਕਰ ਸਕਦੀਆਂ ਨੇ, ਕਿਨਾਰੇ ਲਾ ਦੇਣਗੀਆਂ, ਇਹ ਮੈਨੂੰ ਨਹੀਂ ਲੱਗਦਾ।
ਹੂੰ ਨਹੀਂ ਚਲੋ ਜੇ ਉਹਨਾਂ ਨੇ ਹੱਥ ਪਾ ਲਿਆ ਤੇ ਉਹ ਹੱਥ ਨਾਲ ਹੱਥ ਤੁਸੀਂ ਵੀ ਪਾ ਲਓ ਫਿਰ ਸਾਰੇ ਐਸਕੇਐਮ ਨੂੰ ਤੁਸੀਂ ਕਹੋ। ਗੱਲ ਤਾਂ ਇਹੀ ਇੱਕ ਉਹੀ ਆ ਗਈ ਨਾ ਵੀ ਕਿਸਾਨੀ ਦੀ ਗੱਲ ਵੱਡੀ ਹੈ ਨਾ, ਫਿਰ ਤੁਸੀਂ ਉਹ ਆਪਸੀ ਵਖਰੇਵੇਂ ਤੇ ਪਾਸੇ ਛੱਡ ਦਿਓ।
ਤੁਸੀਂ ਇਹ ਗੱਲਾਂ ਰਤਨ ਮੂੰਹ 'ਚ ਨਾ ਪਾਇਆ ਕਰੋ ਕਿ ਤੁਸੀਂ ਐਂ ਕਰੋ, ਤੁਸੀਂ ਐਂ ਕਰੋ।
ਹੂੰ ਹੂੰ
ਤੁਸੀਂ ਮੀਡੀਆ ਨਾਲ ਜੁੜੇ ਹੋ, ਤੁਹਾਡਾ ਸਵਾਲ ਕਰਨ ਦਾ ਹੱਕ ਹੈ।
ਹੂੰ
ਅਸੀਂ ਇਸ ਇਸ਼ੂ ਨੂੰ ਕਿਵੇਂ ਫੜਨਾ, ਇਹਦੇ ਤੇ ਕਿਵੇਂ ਹੱਥ ਪਾਉਣਾ, ਕਿਹੜੇ ਪਾਸੇ ਪਾਉਣਾ, ਇਹ ਸਾਡਾ ਕੰਮ ਹੈ।
ਹੂੰ ਹੂੰ
ਕੋਈ ਕਹਿ ਸਕਦਾ ਅਸੀਂ ਵੀ ਐਂ ਨਹੀਂ ਤੇ ਮੋਹਰ ਲਵਾਉਣੀ ਅਸੀਂ ਕਿਸੇ ਤੋਂ ਵੀ ਸਾਡਾ ਇਹ ਕੰਮ ਕੀਤਾ ਹੋਇਆ ਠੀਕ ਹੈ ਕਿ ਗਲਤ ਹੈ।
ਹੂੰ ਜੀ।
ਇਹਦਾ ਸਾਡੇ ਜਥੇਬੰਦਕ ਪਹੁੰਚ ਹੈ ਆਪਦੀ। ਜੇ ਹੁਣ ਐਸਕੇਐਮ ਨੇ ਕਹਿਣਾ ਹੋਵੇ ਫਿਰ ਐਸਕੇਐਮ ਦੀ ਪਹੁੰਚ ਬਣਦੀ ਹੈ।
ਹੂੰ
ਬਕਾਇਦਾ ਜਥੇਬੰਦੀਆਂ 'ਚ ਬਹਿਸ ਹੁੰਦੀ ਹੈ, ਉਦੋਂ ਪਿੱਛੋਂ ਪ੍ਰੋਗਰਾਮ ਰੱਖੇ ਜਾਂਦੇ ਨੇ, ਉਹਦਾ ਨੈਗੇਟਿਵ ਤੇ ਪੋਜ਼ੀਟਿਵ ਦੋਨੇ ਪੱਖ ਦੇਖੇ ਜਾਂਦੇ ਨੇ, ਉਹਦੇ ਮੁਤਾਬਕ ਹੀ ਚੱਲਿਆ ਜਾਂਦਾ।
ਹੂੰ ਤੁਹਾਨੂੰ ਹੁਣ ਨੈਗੇਟਿਵ ਪੱਖ ਜ਼ਿਆਦਾ ਮਤਲਬ ਭਾਰੂ ਲੱਗ ਰਹੇ ਆ?
ਕਾਹਦਾ ਨੈਗੇਟਿਵ?
ਵੀ ਜਿਹੜਾ ਇਹਨਾਂ ਨੇ ਫੈਸਲਾ ਲਿਆ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤਿੰਨ ਚਾਰ ਵੀ ਪ੍ਰੋਟੈਸਟ ਕਰ ਸਕਦੇ ਸੀ, ਪਰ ਜਿਹੜੀਆਂ ਮੰਗਾਂ ਗਈਆਂ ਉਸ ਨੂੰ ਲੈ ਕੇ ਵੀ ਇਹ ਥੋੜਾ ਜਿਹਾ ਗਲਤ ਹੋ ਰਿਹਾ ਮਤਲਬ।
ਮੈਂ ਤੁਹਾਨੂੰ ਇੱਕ ਜ਼ਿਕਰ ਕੀਤਾ ਵੀ ਇਸ ਵੇਲੇ ਉਹਨਾਂ ਦੇ ਕਿਸੇ ਅੰਦੋਲਨ ਦੇ ਉੱਤੇ ਉਹਨਾਂ ਦੀ ਜਥੇਬੰਦੀ ਕਮੈਂਟ ਕਰਨ ਦਾ ਕੋਈ ਮਤਲਬ ਨਹੀਂ ਹੈ, ਕੋਈ ਅਰਥ ਨਹੀਂ, ਇਹ ਠੀਕ ਨਹੀਂ ਹੁੰਦਾ।
ਹਾਂ। ਹੂੰ ਹੂੰ ਹੂੰ
ਮੈਂ ਸੁਭਾਵਿਕ ਸਮੁੱਚੀਆਂ ਜਥੇਬੰਦੀਆਂ ਵਾਸਤੇ ਗੱਲ ਕੀਤੀ ਹੈ, ਜਿਹੜੀ ਮੈਂ ਗੱਲ ਪਹਿਲਾਂ ਕੀਤੀ।
ਜਿਹੜਾ ਲੋਕਾਂ, ਉਗਰਾਹਾਂ ਸਾਹਿਬ, ਜਿਹੜਾ ਲੋਕਾਂ ਦਾ ਮਤਲਬ ਸਮਝ ਆ ਥੱਲੇ ਤੋਂ ਬਣ ਰਹੀ ਹੈ, ਚਲੋ ਉਹ ਕਾਡਰ ਨੂੰ ਲੈ ਕੇ ਕੋਈ ਕਿਸੇ ਤੋਂ ਟੁੱਟ ਰਿਹਾ, ਮੈਂ ਉਹਦੇ ਤੇ ਕੁਝ ਨਹੀਂ ਜਾਊਂਗਾ, ਪਰ ਲੋਕ ਇਹ ਵੀ ਇੰਨਾ ਕਹਿ ਰਹੇ ਹੈ ਵੀ ਜਿੰਨੀਆਂ ਜਥੇਬੰਦੀਆਂ, ਚਾਹੇ ਕੋਈ ਛੋਟੀ ਆ, ਚਾਹੇ ਕਿਸੇ ਨਾਲ ਪੰਜ ਹਜ਼ਾਰ ਬੰਦਾ, ਦੋ ਹਜ਼ਾਰ ਬੰਦਾ, ਜਾਂ ਕਿਸੇ ਨਾਲ ਵੀਹ ਪੱਚੀ ਲੱਖ, ਕਿੰਨਾ ਵੀ ਬੰਦਾ, ਵੀ ਉਹਨਾਂ ਨੂੰ ਹੁਣ ਤਾਂ ਨਾਲ ਖੜਨਾ ਚਾਹੀਦਾ, ਜਾਂ ਉਹ ਕਿਹੜਾ ਐਕਸ਼ਨ ਪਲਾਨ ਆ ਜਿਹਦੇ ਨਾਲ ਚਲੋ ਉਹਨਾਂ ਨੇ ਕਰ ਲਿਆ, ਪਰ ਉਹ ਕਿਹੋ ਜਿਹਾ ਐਕਸ਼ਨ ਪਲਾਨ ਹੋਊਗਾ? ਲੋਕ ਮਤਲਬ ਤੁਹਾਨੂੰ ਪੁੱਛ ਤਾਂ ਕਰ ਹੀ ਰਹੇ ਹੋਣਗੇ ਨਾ, ਥੱਲੜਾ ਤੁਹਾਡਾ ਛੋਟਾ ਕਾਡਰ ਆ, ਜਾਂ ਉਹਨਾਂ ਨੂੰ ਤੁਸੀਂ ਫਿਰ ਕਿਵੇਂ ਸਮਝਾ ਰਹੇ ਹੋ?
ਤੁਸੀਂ ਦੇਖੋ, ਤੁਸੀਂ ਇਹ ਦੇਖੋ ਵੀ ਜੇ ਕਿਸੇ ਨੇ ਕੋਈ ਐਕਸ਼ਨ ਆਪਦੀ ਲੀਕ ਲਿਆ,
ਜੀ।
ਉੱਥੇ ਉਹਨਾਂ ਕਿਸੇ ਦੂਜੀਆਂ ਜਥੇਬੰਦੀਆਂ ਨੂੰ ਲੱਗਿਆ ਵੀ ਸਰਕਾਰ ਵਧੀਕੀ ਕਰ ਰਹੀ ਹੈ, ਜੇ ਤਾਂ ਉਹ ਚੁੱਪ ਕਰਕੇ ਬੈਠੀਆਂ ਨੇ ਫਿਰ ਤਾਂ ਮਾੜੀ ਗੱਲ, ਜੇ ਉਹ ਉਹਦੇ ਨਾਲ ਤਾਲਮੇਲ ਮੇਂ ਕੋਈ ਐਕਸ਼ਨ ਕਰ ਰਹੀਆਂ ਨੇ ਫਿਰ ਐ ਤਾਂ ਮੰਨਣਾ ਚਾਹੀਦਾ ਵੀ ਐਕਟਿਵ ਤਾਂ ਹੈਗੀਆਂ।
ਹੂੰ ਜੀ ਹੂੰ ਹਾਂ ਹੂੰ
ਜੇ ਸੰਯੁਕਤ ਮੋਰਚਾ ਨੇ ਦੋ ਤਰੀਕ ਦੀ ਬਾਈ ਤਰੀਕ ਦੀ ਮੀਟਿੰਗ ਵੀ ਰੱਖ ਲਈ ਆਲ ਇੰਡੀਆ ਦੇ ਵਿੱਚ, ਰਾਤ ਵੀ ਪ੍ਰੈਸ ਕਾਨਫਰੰਸ ਹੋਈ ਹੈ, ਰਾਤ ਮੀਟਿੰਗ ਵੀ ਹੋਈ ਹੈ, ਪਹਿਲਾਂ ਕੱਲ੍ਹ ਜੋ ਮੀਟਿੰਗ ਹੋਈ ਤੇ ਪੰਜਾਬ ਵਾਲੀਆਂ ਜਥੇਬੰਦੀਆਂ ਦੀ ਡਿਊਟੀ ਵੀ ਲੱਗ ਗਈ ਵੀ ਭਾਈ ਤੁਸੀਂ ਐਕਟਿਵ ਹੋਵੋਗੇ, ਤੁਸੀਂ ਐਕਸ਼ਨ ਪਲਾਨ ਕਰੋ, ਹੋ ਗਿਆ।
ਹੂੰ ਹੂੰ ਹੂੰ
ਯੂਪੀ ਵਾਲਿਆਂ ਨੇ ਵੀ ਐਕਸ਼ਨ ਕਰਤਾ, ਹਰਿਆਣੇ ਵਾਲਿਆਂ ਨੇ ਵੀ ਮੁਜ਼ਾਹਰੇ ਕੀਤੇ ਨੇ, ਟੋਲ ਵੀ ਫ੍ਰੀ ਕੀਤੇ ਨੇ।
ਹੂੰ
ਐ ਦੱਸੋ ਵੀ ਕੋਈ ਜਥੇਬੰਦੀ ਐ ਤਾਂ ਹੈ ਨਹੀਂ ਵੀ ਚਿੰਤਤ ਨਹੀਂ।
ਹੂੰ
ਇਹਦਾ ਮਤਲਬ ਐ ਤਾਂ ਨਹੀਂ ਕਹਿ ਰਹੇ ਬੈਠੇ ਬੈਠੇ ਕੋਈ ਵੀ ਭਾਈ ਉਹਨਾਂ ਨੇ ਮਾੜਾ ਕੀਤਾ, ਉਹਨਾਂ ਨੇ ਗਲਤ ਕੀਤਾ, ਉਹ ਠੀਕ ਕੀ ਕਰ ਰਹੇ ਨੇ, ਕਿ ਉਹਨਾਂ ਦੇ ਕਮੈਂਟ ਕਰਨਾ ਮੇਰੀ ਸਾਡੀ ਸਾਡੀ ਆਪਦੀ ਜਥੇਬੰਦੀ ਵਿਚਾਰਧਾਰਾ ਦੇ ਮੁਤਾਬਕ ਇਸ ਵੇਲੇ ਉਹ ਸੰਘਰਸ਼ ਨੇ, ਇਸ ਵੇਲੇ ਇੱਕ ਦੂਜੇ ਤੇ ਟਿੱਪਣੀ ਕਰਨ ਦਾ ਮੌਕਾ ਨਹੀਂ ਹੈ।
ਹੂੰ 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 ਜੇ ਉਗਰਾਹਾਂ ਸਾਹਿਬ ਇੱਕੀ ਤਰੀਕ ਨੂੰ ਜਿਹੜਾ ਹੁਣ ਕੱਲ੍ਹ ਨੂੰ ਉਹਨਾਂ ਨੇ ਗਿਆਰਾਂ ਵਜੇ ਕਹਿਤਾ, ਜਿਹੇ ਜਿਹਾ ਰਾਹ ਗਾ ਜਾਂ ਜਿਹੇ ਜਿਹੀ ਬੈਰੀਗੇਟਿੰਗ ਹੋਈ ਆ ਜਾਂ ਜਿਹੜੀ ਪਹਿਲਾਂ ਤਸਵੀਰ ਬਣ ਗਈ, ਉਹ ਕੋਈ ਸੌਖਾ ਨਹੀਂ। ਜੇ ਉੱਥੇ ਪੰਜਾਬ ਦੇ ਧੀਆਂ ਪੁੱਤਾਂ ਦਾ ਨੁਕਸਾਨ ਹੁੰਦਾਗਾ, ਤੇ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ, ਕਿਸਾਨੀ, ਮਜ਼ਦੂਰੀ, ਜਿੰਨੀਆਂ ਵੀ ਆ, ਦੁੱਖ ਤਾਂ ਸਾਰਿਆਂ ਨੂੰ ਹੀ ਹੋਣਾਗਾ।
ਕਿਉਂ ਨਹੀਂ ਹੋਊਗਾ ਦੁੱਖ?
ਹੂੰ
ਚਿੰਤਤ ਤਾਂ ਇਸ ਗੱਲ ਤੋਂ ਅਸੀਂ
ਹੂੰ
ਕਰ ਕੀ ਸਕਦੇ ਹਾਂ? ਅਸੀਂ ਕਹਿ ਸਕਦੇ ਹਾਂ ਵੀ ਠੀਕ ਹੈ, ਅਸੀਂ ਤਕੜਾ ਐਕਸ਼ਨ ਦੇਵਾਂਗੇ।
ਹੂੰ
ਅਸੀਂ ਕਹਿ ਸਕਦੇ ਹਾਂ ਵੀ ਅਸੀਂ ਐਕਟਿਵ ਹਾਂ। ਅਸੀਂ ਦੇਖ ਸਕ ਕਹਿ ਸਕਦੇ ਹਾਂ ਸਰਕਾਰ ਨੂੰ ਵੀ ਸਰਕਾਰ ਖਬਰਦਾਰ ਰਹੇ, ਇਸ ਤਰ੍ਹਾਂ ਦਾ ਸਟੈਪ ਨਾ ਕਰੇ, ਕੋਈ ਖੂਨੀ ਖੇਡ ਨਾ ਖੇਡੇ।
ਹੂੰ ਹੂੰ
ਅਸੀਂ ਇਹ ਗੱਲਾਂ ਕਹਿ ਸਕਦੇ ਹਾਂ, ਤੁਹਾਡੇ ਜ਼ਰੀਏ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਵਧੀਕੀ ਕਰਨ ਤੋਂ, ਗੁਰੇਜ਼ ਕਰਨ ਤੋਂ ਸੌ ਵਾਰ ਸੋਚਣਾ ਚਾਹੀਦਾ ਸਰਕਾਰ ਨੂੰ।
ਹੂੰ
ਉੱਥੇ ਬਹੁਤ ਅਣਜਾਣ ਕੇਡਰ ਹੈ, ਬਹੁਤ ਅਣਜਾਣ ਹਿੱਸਾ ਗਿਆ ਬੱਚੇ ਨੇ,
ਹੂੰ
ਠੀਕ ਹੈ, ਤੁਸੀਂ ਉਹਨਾਂ ਨਾਲ ਉਹਨਾਂ ਦਾ ਜਮਹੂਰੀ ਅਧਿਕਾਰ ਨੂੰ ਰੋਕਿਆ, ਹੱਕ ਤੁਸੀਂ ਕੰਧਾਂ ਕੱਢ ਕੇ, ਇਹ ਉਹਨਾਂ ਦਾ ਜਮਹੂਰੀ ਹੱਕ ਸੀ, ਲੋਕਤੰਤਰ ਦਾ ਘਾਣ ਕੀਤਾ।
ਹੂੰ ਹੂੰ
ਤੇ ਇਸ ਤੋਂ ਬਾਅਦ ਆਵੇ ਐ ਚਿੰਤਤ ਹੈਗੇ ਆ, ਪਹਿਲਾਂ ਇਹ ਤੋਂ ਕਿਸੇ ਜ਼ਬਰ ਤੋਂ ਉਹ ਜ਼ਬਰ ਦਾ ਮੁਕਾਬਲਾ ਕਰ ਸਕਦਾ ਕਿ ਨਹੀਂ ਕਰ ਸਕਦਾ ਇਹ ਅੱਡ ਗੱਲ ਹੈ।
ਹੂੰ ਜੀ, ਹੂੰ
ਐਂ ਤਾਂ ਕਹਿ ਸਕਦੇ ਬਹੁਤ ਮਾੜਾ ਹੋਇਆ,
ਹੂੰ
ਮਾੜਾ ਹੋਣ ਜਾ ਰਿਹਾ, ਇਹ ਤੋਂ ਅਸੀਂ ਵੀ ਚਿੰਤਤ ਤਾਂ ਪਹਿਲਾਂ ਜ਼ਿਕਰ ਕੀਤਾ ਆਪਾਂ। ਅਸੀਂ ਇਹ ਸਮਝ ਰਹੇ ਹਾਂ ਵੀ ਇਹਦੇ ਬਾਰੇ ਪੱਕੀ ਬਣਾਈਏ, ਇਹ ਅਸੀਂ ਵਿਚਾਰ ਕਰ ਰਹੇ ਹਾਂ, ਸੋਚ ਰਹੇ ਹਾਂ।
ਜਿਹੜੀ ਬੈਰੀਗੇਟਿੰਗ ਐਡੀ ਲੰਬੀ ਹੋ ਗਈ ਜਾਂ ਉਹ ਜਿਹੜਾ ਤੇਰਾਂ ਚੌਦਾਂ ਵਾਲਾ ਸੀਨ ਸੀ, ਹੁਣ ਹਰਿਆਣਾ ਦਾ ਡੀਜੀਪੀ ਦਾ ਇੱਕ ਭਲਕੇ ਬਿਆਨ ਵੀ ਆ ਜਾਂਦਾ ਵੀ ਅਸੀਂ ਤਾਂ ਕੁਛ ਜੀ ਸਿੱਟੇ ਹੀ ਨਹੀਂ, ਕੁਛ ਹੋਏ ਨਹੀਂ, ਮਤਲਬ ਸ਼ਰੇਆਮ ਹੀ ਉੱਦਾਂ ਦੀ ਗੱਲ ਹੋ ਗਈ, ਇੰਟਰਨੈਟ ਬੰਦ, ਨਾਲ ਟਵਿੱਟਰ ਹੈਂਡਲਸ ਬੰਦ, ਫੇਸਬੁੱਕ ਪੇਜ ਚੱਕ ਤੇ। ਹੁਣ ਇਹ ਤੁਹਾਡੀ ਜਥੇਬੰਦੀ ਦੇ ਵਿੱਚ ਜਿਹੜੀ ਮੋਟੀ ਡਿਸਕਸ਼ਨ ਹੋਈ ਆ, ਤੁਸੀਂ ਇਹਦਾ ਕੀ ਸਮਝਦੇ ਹੋ ਵੀ ਐਡਾ ਐਕਸ਼ਨ ਪਲਾਨ ਕਿਉਂ, ਕਾਹਦੇ ਲਈ? ਮਤਲਬ ਵੀ ਚੋਣਾਂ ਨੇੜੇ ਆਉਣ ਕਰਕੇ ਸਰਕਾਰ ਇੰਨਾ ਇੰਨੇ ਨਾਲ ਤੋਂ ਡਰ ਗਈ, ਹੁਣ ਤਾਂ ਤੁਸੀਂ ਇਕੱਠੇ ਵੀ ਨਹੀਂ, ਉਹ ਵੀ ਸੀ I D the Puri report ਹੋਣੀ ਆ, ਮਤਲਬ ਐਡਾ ਐਕਸ਼ਨ ਪਲਾਨ ਕਿਉਂ, ਤਸਵੀਰ ਵੱਡੀ ਕਰਨ ਵਾਸਤੇ ਕਾਰਨ ਕੀ ਹੋ ਸਕਦਾ?
ਤੁਸੀਂ ਪਹਿਲੀ ਗੱਲ ਤਾਂ ਇਹ, ਤੁਸੀਂ ਅਸੀਂ ਇਕੱਠੇ ਕਦੋਂ ਸੀ?
ਹੂੰ
ਅਸੀਂ ਕਦੋਂ ਇਕੱਠੇ ਸੀ? ਅਸੀਂ ਹਮੇਸ਼ਾ ਹੀ ਅੱਡ ਹੁੰਦੇ ਹਾਂ, ਹਮੇਸ਼ਾ ਹੀ ਅੱਡ ਰਹੇ ਹਾਂ।
ਹੂੰ
ਦਿੱਲੀ ਘੋਲ ਵੇਲੇ ਵੀ ਅਸੀਂ ਸਾਰੇ ਅੱਡ ਸੀ।
ਜੀ।
ਅੱਡ ਅੱਡ ਜਥੇਬੰਦੀਆਂ ਅੱਡ ਅੱਡ ਹੁੰਦੀਆਂ ਨੇ।
ਹੂੰ
ਇੱਕ ਹੁੰਦਾ ਐਕਸ਼ਨ ਪਲਾਨ ਇਕੱਠਿਆਂ ਨੇ ਕਰ, ਇੱਕ ਹੁੰਦਾ ਸਾਰੀਆਂ ਜਥੇਬੰਦੀਆਂ ਇਕੱਠੇ।
ਜੀ,
ਸਧਾਰਨ ਜਨਤਾ ਦੀ ਕੀ ਗੱਲ ਹੈ? ਸਧਾਰਨ ਜਨਤਾ ਤਾਂ ਕਹਿੰਦੇ ਤੁਸੀਂ ਸਾਰੇ ਇੱਕ ਝੰਡੇ ਥੱਲੇ ਕਿਉਂ ਨਹੀਂ ਹੁੰਦੇ?
ਹੂੰ
ਇਹ ਪੋਲੀਟੀਕਲ ਪਾਰਟੀਆਂ ਨੂੰ ਕਿਉਂ ਨਹੀਂ ਸਵਾਲ ਕਰਦੇ ਵੀ ਤੁਸੀਂ ਵੀ ਸਾਰੇ ਇੱਕ ਝੰਡੇ ਤੇ ਥੱਲੇ ਇਕੱਠੇ ਹੋ ਜਾਓ?
ਹੂੰ
ਸਧਾਰਨ ਜਨਤਾ ਤਾਂ ਇਹ ਕਹੂ ਵੀ ਉਹੀ ਮੰਗਾਂ ਨੇ, ਉਹੀ ਗੱਲ ਹੈ, ਤਾਂ ਰਾਜ ਹੀ ਕਰਨਾ, ਫਿਰ ਇੱਕ ਪਾਰਟੀ ਕਿਉਂ ਨਹੀਂ ਕਰ ਲੈਂਦੀ?
ਹੂੰ ਹੂੰ
ਰੌਲਾ ਇੱਥੇ ਇਸ ਗੱਲ ਦਾ ਨਹੀਂ। ਅਸੀਂ ਇਹ ਸਮਝਦੇ ਹਾਂ ਵੀ ਆਪਾਂ ਨੂੰ ਜਿਹੜੀ ਅਸੀਂ ਵਖਰੇਵੇਂ ਵਾਲੀ ਗੱਲ ਹੈ, ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਹੁਣ ਅਸੀਂ ਦਿੱਲੀ ਘੋਲ ਵੇਲੇ ਇਕੱਠੇ ਹੋਏ, ਉਸ ਜਥੇਬੰਦੀਆਂ ਇਕੱਠੀਆਂ ਹੋਈਆਂ ਜਿਨ੍ਹਾਂ ਨੂੰ ਇੱਕ ਦੂਜੇ ਨਾਲ ਚਿਮਟੇ ਨਾਲ ਨਹੀਂ ਕੁਛ ਹੁੰਦਾ ਸੀ, ਜਿਹੜੇ ਆਪਸ 'ਚ ਬੋਲਦੇ ਵੀ ਨਹੀਂ ਸੀ, ਉਹ ਸਾਰੇ ਇਕੱਠੇ ਹੋ ਗਏ।
ਜੀ, ਹੂੰ
ਲੋੜ ਨੇ ਸਾਨੂੰ ਇਕੱਠਾ ਕੀਤਾ ਨਾ,
ਹੂੰ
ਦੁਸ਼ਮਣ ਦੇ ਅਟੈਕ ਨੇ ਸਾਨੂੰ ਇਕੱਠਾ ਕੀਤਾ ਨਾ। ਹੁਣ ਜਿਹੜਾ ਆਪ ਦੀ ਕੰਧਾਂ ਕੱਢੀਆਂ ਨੇ, ਇਹਦੇ ਕਰਕੇ ਸਾਡੀ ਪ੍ਰੋਗਰਾਮ ਨਾਲ ਕੋਈ ਸਹਿਮਤੀ ਨਹੀਂ ਸੀ, ਕਿਉਂਕਿ ਉਹਨਾਂ ਨਾਲ ਧਰਿਆ ਸਾਡੀ ਬਣੀ, ਉਹਨਾਂ ਨੇ ਆਪਦੀ ਰਾਏ ਕਰਕੇ ਪ੍ਰੋਗਰਾਮ ਦੇਤਾ, ਉਹਨਾਂ ਦਾ ਅਧਿਕਾਰ ਹੈ।
ਜੀ।
ਹੁਣ ਜਿਹੜੀਆਂ ਕੰਧਾਂ ਕੱਢੀਆਂ ਨੇ, ਇਹਦੇ ਵਿਰੋਧ ਚੋਂ ਸਾਰਾ ਪੰਜਾਬ ਦੀਆਂ ਜਥੇਬੰਦੀਆਂ ਦਾ ਫੀਲਡ 'ਚ ਆ ਗਈਆਂ।
ਜੀ।
ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਚੰਗੀ ਗੱਲ ਸੀ ਵੀ ਉੱਥੇ ਕੋਈ ਨੁਕਸਾਨ ਨਹੀਂ ਹੋਇਆ।
ਹੂੰ
ਐ ਨੁਕਸਾਨ ਕੋਈ ਵੱਡਾ ਨੁਕਸਾਨ ਹੁੰਦਾ, ਕੋਈ ਜਥੇਬੰਦੀ ਕੌਣ ਹੈ ਵੀ ਜਿਹੜੀ ਘਰਾਂ 'ਚ ਖੜ੍ਹ ਜੂਗੀ?
ਹੂੰ
ਸੜਕਾਂ ਤੇ ਸਾਰੇ ਪੰਜਾਬ ਨੂੰ ਆਉਣਾ ਪੈਣਾ।
ਨਹੀਂ, ਮੇਰਾ ਸਵਾਲ ਸਰਕਾਰ ਵਾਲੇ ਪਾਸੋਂ ਸੀ ਵੀ ਜਿਹੜੀ ਐਡੀ ਤਸਵੀਰ ਬਣਾਈ ਉਹਨਾਂ ਦੀ ਕੀ ਮਨਸ਼ਾ ਹੋ ਸਕਦੀ ਹੈ? ਮਤਲਬ ਇੰਨਾ ਜ਼ਿਆਦਾ।
ਮਾਨ ਸਾਹਿਬ, ਉਹਨਾਂ ਨੇ ਕੀ ਇਰਾਦਾ, ਦੇਖੋ ਉਹਨਾਂ ਦਾ ਇਰਾਦਾ ਇਹ ਬਣਾਇਆ ਬਣਾਇਆ ਜਾ ਸਕਦਾ ਮੈਂ ਇਸ ਗੱਲ ਨਹੀਂ ਵੀ ਕਾਰਪੋਰੇਟ ਦੇ ਹਿੱਤ ਪੂਰਨ ਦੇ ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਫਿਰਕੂ ਫਾਂਸੀਵਾਦੀ ਹਕੂਮਤ ਹੈ, ਬੰਦੇ ਬੰਦੇ ਇਹਨਾਂ ਵਾਸਤੇ ਕੋਈ ਚੀਜ਼ ਨਹੀਂ, ਬੰਦੇ ਮਰਵਾ ਦਿੰਦੇ ਹੁੰਦੇ ਆ।
ਹੂੰ ਜੀ ਹੂੰ
ਇਹ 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 ਇਹੀ ਜਿਹੀ ਚੀਜ਼ ਹੈ ਕੁਰਸੀ। ਹੁਣ ਤੇ ਨਹਿਰੂ ਤੇ ਜਿਨਾਹ ਦਾ ਕੀ ਰੌਲਾ ਸੀ?
ਹੂੰ
ਦੇਸ਼ ਦੀ ਵੰਡ ਕਰਨੀ ਸੀ ਮੌਜ ਨਾਲ, ਪਹਿਲਾਂ ਬੰਦਿਆਂ ਨੂੰ ਬਿਠਾ ਕੇ ਫੇਰ ਕਰਦੇ ਐਲਾਨ, ਐਲਾਨ ਕਰਕੇ ਦਸ ਬਾਰਾਂ ਲੱਖ ਬੰਦਾ ਮਰਵਾਤਾ। ਹਿੰਦੂਆਂ ਦਾ ਮੁਸਲਮਾਨਾਂ ਨਾਲ ਬਸਦੇ ਰਸਦੇ ਘਰ ਆਪਸ ਵਿੱਚ ਭਿੜ ਭਿੜ ਕੇ ਮਰ ਗਏ। ਇਹ ਜਿਹੜੀਆਂ ਖੇਡਾਂ ਖੇਡਦੇ ਨੇ ਹਾਕਮ, ਉਥੋਂ ਜਦੋਂ ਇਹਨਾਂ ਨੇ ਆਪਣੀ ਖੇਡ ਖੇਡਣੀ ਹੁੰਦੀ, ਜਦੋਂ ਕੁਰਸੀ ਦੀ ਲੋੜ ਹੁੰਦੀ ਆ ਉਦੋਂ ਉਦੋਂ ਇਹਨਾਂ ਵਾਸਤੇ ਮਨੁੱਖਤਾ ਕੋਈ ਚੀਜ਼ ਨਹੀਂ।
ਹੂੰ ਹੂੰ
ਮਨੁੱਖਤਾ ਤਾਂ ਇਹਨਾਂ ਨੇ ਵੈਸੇ ਵੀ ਕਾਗਜ਼ੋਂ ਬਾਹਰ ਕੱਢੀ ਹੋਈ ਹੈ।
ਹੂੰ
ਪ੍ਰਧਾਨ ਮੰਤਰੀ ਆਪ ਕਹੀ ਜਾਂਦਾ ਵੀ ਅੱਸੀ ਕਰੋੜ ਲੋਕਾਂ ਨੂੰ ਅਸੀਂ ਫ੍ਰੀ ਅਨਾਜ ਦੇਵਾਂਗੇ। ਦੂਜੇ ਪਾਸੇ ਕਹੀ ਜਾਂਦਾ ਆਰਥਿਕ ਵਿਵਸਥਾ ਬਹੁਤ ਚੰਗੀ ਹਾਲਤ 'ਚ ਹੈ, ਪੰਜਵੇਂ ਨੰਬਰ 'ਤੇ ਜਾਵੜੀ, ਤੀਜੇ ਨੰਬਰ 'ਤੇ ਜਾਊਗੀ। ਦੇਸ਼ ਦੀ ਆਰਥਿਕ ਦੇ ਅੱਸੀ ਕਰੋੜ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਰੋਟੀ ਖਾਣ ਵਾਸਤੇ, ਜਿਹਨਾਂ ਆਟਾ ਖਰੀਦਣ ਨੂੰ ਪੈਸਾ ਨਹੀਂ, ਉਹਨਾਂ ਨੂੰ ਫ੍ਰੀ ਅਨਾਜ ਦੇ ਰਹੇ।
ਹੂੰ
ਇਸ ਕਰਕੇ ਮਨੁੱਖਤਾ ਜਾਵੇ ਢੱਠੇ ਖੂਹ 'ਚ। ਜਿਹੜੀਆਂ ਪਾਲਿਸੀਆਂ ਆ ਰਹੀਆਂ ਨੇ ਹੁਣ ਵੀ, ਛੋਟੇ ਲੋਕਾਂ ਤੋਂ ਖੋਹ ਕੇ ਵੱਡੇ ਲੋਕਾਂ ਨੂੰ ਦੇਣਾ, ਗਰੀਬੀ ਅਮੀਰੀ ਦਾ ਪਾੜਾ ਵਧਣਾ, ਅਮੀਰਾਂ ਦੀਆਂ ਜਾਇਦਾਦਾਂ ਵਧੀ ਜਾਂਦੀਆਂ ਨੇ, ਗਰੀਬਾਂ ਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਖੁੱਸੀ ਜਾਂਦੀਆਂ ਨੇ, ਮਜ਼ਦੂਰਾਂ ਦਾ ਰੁਜ਼ਗਾਰ ਖੁੱਸੀ ਜਾਂਦਾ ਹੈ।
ਹੂੰ
ਇਹ ਉਸ ਨੀਤੀ ਪਾਲਿਸੀ 'ਤੇ ਚੱਲਦੇ ਨੇ, ਉਹਨਾਂ ਦੀ ਪਹਿਰੇਦਾਰੀ ਕਰਦੇ ਨੇ।
ਹੂੰ
ਉਸੇ ਨੀਤੀ 'ਤੇ ਹੁਣ ਖੜ੍ਹ ਕੇ ਇਹਨਾਂ ਨੂੰ ਜੇ ਦਸ ਵੀਹ ਬੰਦੇ ਮਾਰ ਦੇਣਗੇ, ਇਹਨਾਂ ਵਾਸਤੇ ਕੀ ਗੱਲ ਹੈ? ਸਾਡੇ ਪੁੱਤ ਤਾਂ ਸਾਡੇ ਮਰਨਗੇ ਨਾ।
ਹੂੰ ਜਿੰਨਾ ਕੁਛ ਆਹ ਪਿਛਲੇ ਦਿਨਾਂ ਦੇ ਵਿੱਚ ਹੋਇਆ, ਤੁਹਾਨੂੰ ਲੱਗਦਾ ਵੀ ਇੱਕ ਮਿਸਟੇਕ ਜ਼ਰੂਰ ਹੋ ਗਈ ਸਾਰੀਆਂ ਜਥੇਬੰਦੀਆਂ ਤੋਂ, ਚਾਹੇ ਉਹ ਪਾਸੇ ਵਾਲੀਆਂ ਜਿਹੜੀਆਂ ਬੈਠੀਆਂ ਜਾਂ ਜਿਹੜੀਆਂ ਨਹੀਂ ਗਈਆਂ ਵਿੱਚੇ ਤੁਹਾਡੀ, ਜਿਹੜਾ ਇੱਕ ਦੂਜੇ ਦੇ ਖਿਲਾਫ, ਚਾਹੇ ਉਹ ਤੁਹਾਡੇ ਲੋਕਲ I T ਵਿੰਗਾਂ ਨੇ, ਉਹ ਹੋਇਆ ਉਗਰਾਹਾਂ ਸਾਹਿਬ ਤੋਂ ਕੋਈ ਵੀ ਮੁੱਕਰ ਨਹੀਂ ਸਕਦਾ, ਜੇ ਕੋਈ ਕਹਿ ਵੀ ਦੇਵੇ ਸਾਡੇ ਕੋਲੇ ਸਾਰੇ ਪ੍ਰੂਫ ਨੇ, ਮਤਲਬ ਜਿਹੜਾ ਉਹ ਬੋਲਿਆ ਗਿਆ, ਤੁਹਾਨੂੰ ਲੱਗਦਾ ਵੀ ਉਹ ਪੰਜਾਬ ਦੇ ਬਹੁਤ ਸਾਰੇ ਲੋਕ ਚਿੰਤਾ ਪ੍ਰਗਟਾ ਰਹੇ ਆ ਵੀ ਯਾਰ ਆਪਸ ਵਿੱਚ ਕਿਉਂ, ਜੇ ਹੈਗੇ ਤੁਹਾਡੇ ਵਖਰੇਵੇਂ ਅੰਦਰ ਰੱਖ ਲਓ ਕਮਰੇ 'ਚ ਬੈਠ ਕੇ, ਉਹ ਤੁਹਾਡੀਆਂ ਗੱਲਾਂ ਅੱਗੇ ਵੀ ਹੁੰਦੀਆਂ ਹੋਣਗੀਆਂ, ਵੀ ਜਿਹੜਾ ਇਹ ਆਈਂ ਉਭਾਰ ਆ ਗਿਆ ਤਾਂ ਉਹ ਤਾਂ ਫਿਰ ਫਾਇਦਾ ਤਾਂ ਅਲਟੀਮੇਟ ਸਟੇਟ ਨੂੰ ਹੀ ਹੋਇਆ ਨਾ ਉਹ ਚੀਜ਼ ਦਾ।
ਦੱਸੋ ਕਿਹੜੇ ਵਖਰੇਵੇਂ, ਦੱਸੋ ਕਿਹੜਾ ਅਟੈਕ?
ਹੂੰ ਹੂੰ ਜਿਹੜਾ ਤੁਸੀਂ ਬੋਲ ਰਹੇ ਹੋ ਜਾਂ ਤੁਹਾਡਾ ਲੋਕਲ ਕਾਡਰ ਬੋਲ ਰਿਹਾ
ਕੀ ਲੋਕਲ ਕਾਡਰ, ਲੋਕਲ ਜਨਤਾ ਬੋਲਦੀ ਹੁੰਦੀ ਹੈ, ਕੀ ਬੋਲਿਆ ਕਿਸੇ ਨੇ ਦੱਸੋ?
ਹੂੰ
ਅਸੀਂ ਸਾਡੀ ਜਥੇਬੰਦੀ ਦਾ ਘੱਟੋ ਘੱਟ ਇਹ ਟ੍ਰੈਂਡ ਬਣਿਆ ਵਾ।
ਜੀ
ਮੈਂ ਸਰਵਣ ਪੰਧੇਰ ਨੂੰ ਤੁਸੀਂ ਫੋਨ 'ਤੇ ਪੁੱਛੋ, ਮੈਂ ਉਹਨੂੰ ਕਿਹਾ ਵੀ ਵੀ ਆਹ ਜਿਹੜੀ ਗੱਲ ਆ ਵੀ ਤੁਸੀਂ ਸਿਰਫ ਅਸੀਂ ਇੱਕ ਗੱਲ ਕਹੀ ਹੈ ਜਿਹੜੀ ਮੇਰੀ ਆਪਦੀ ਵੀਡੀਓ 'ਚ ਪਾਈ ਹੋਈ ਹੈ।
ਜੀ ਜੀ ਜੀ
ਮੈਂ ਕਿਹਾ ਵੀ ਚੰਗਾ ਹੁੰਦਾ ਜੇ ਸਾਰਿਆਂ ਦੀ ਸਹਿਮਤੀ ਲੈ ਕੇ ਸਾਰੇ ਆਪਾਂ ਇਕੱਠੇ ਇਸ ਅੰਦੋਲਨ ਦੇ ਵਿੱਚ ਲੜਦੇ,
ਹੂੰ ਹੂੰ
ਕੋਈ ਗੱਲ ਨਹੀਂ, ਹੋ ਜਾਂਦੀਆਂ ਨੇ ਭੁੱਲਾਂ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਅਜੇ ਵੀ ਇਕੱਠੇ ਕੀਤੇ ਜਾ ਸਕਦੇ।
ਹੂੰ
ਅਸੀਂ ਇਸ ਇਹ ਸ਼ਬਦ ਕਹੇ ਆ, ਇਹ ਕੋਈ ਅਟੈਕ ਨਹੀਂ।
ਨਹੀਂ, ਪਰ ਤੁਹਾਡੇ ਕੋਲੇ ਸਾਰੇ ਆਏ ਸੀ ਨਾ, ਜਾਂ ਸਾਰਿਆਂ ਕੋਲੇ ਸਾਰੇ ਉਹ ਗਏ ਸੀ?
ਮੇਰੇ ਕੋਲੇ ਆਉਣ ਦਾ ਮਤਲਬ ਤਾਂ ਇਹ ਵੀ ਆਪਦੇ ਕੈਂਪ ਨੂੰ ਤਕੜਾ ਕਰਨਾ, ਇੱਕ ਜਥੇਬੰਦੀ ਨੂੰ ਇਹਨੇ ਨਾਲ ਗੱਲ ਕਰ ਲਈ, ਤੋੜ ਲਈ, ਉਹਦੇ ਨਾਲ ਤੋੜ ਲਈ, ਇਹ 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 ਤਰੀਕਾ ਨਹੀਂ ਠੀਕ ਹੁੰਦਾ।
ਹੂੰ
ਪਤਾ ਉਹਨਾਂ ਨੂੰ ਵੀ ਸੰਯੁਕਤ ਮੋਰਚੇ ਦੇ ਵਿੱਚ ਅਸੀਂ ਸ਼ਾਮਲ ਹਾਂ।
ਜੀ
ਅਸੀਂ ਐ ਤਾਂ ਦੋ ਮੋਰਚਿਆਂ 'ਚ ਤਾਂ ਹੋ ਨਹੀਂ ਸਕਦੇ ਵੀ ਨਾਲੇ ਤੁਹਾਡੇ ਮੋਰਚੇ 'ਚ ਨਾਲੇ ਉੱਧਰਲੇ ਮੋਰਚੇ 'ਚ, ਉਹਦਾ ਅਸੀਂ ਪਾਰਟ ਹਾਂ।
ਹਾਂ ਹਾਂ ਹੂੰ
ਜੋ ਫੈਸਲਾ ਹੋਊਗਾ, ਦੋ ਦੇਖੋ ਫੋਰ ਜਥੇਬੰਦੀ ਤੇ ਜਥੇਬੰਦੀ ਦਾ ਹੋ ਜਾਂਦਾ, ਫੋਰਮ ਤੇ ਫੋਰਮ ਦਾ। ਹੁਣ ਵੀ ਤਾਂ ਦੋ ਫੋਰਮਾਂ ਦਾ, ਹੁਣ ਵੀ ਕਿਸਾਨ ਮਜ਼ਦੂਰ ਕਿਸਾਨ ਮਜ਼ਦੂਰ ਮੋਰਚੇ ਦਾ ਤੇ ਗੈਰ ਰਾਜਨੀਤਿਕ ਮੋਰਚੇ ਦਾ, ਦੋ ਮੋਰਚਿਆਂ ਨੇ ਕੀਤਾ।
ਗੈਰ ਰਾਜਨੀਤੀ, ਹਾਂ ਹਾਂ ਹਾਂ।
ਇੱਧਰ ਸੰਯੁਕਤ ਮੋਰਚੇ ਨਾਲ ਸਾਂਝਾ ਬਣ ਜਾਂਦਾ, ਜ਼ਿਆਦਾ ਬਿਹਤਰ ਸੀ, ਮੇਰਾ ਕਹਿਣ ਦਾ ਮਤਲਬ।
ਨਹੀਂ, ਤੁਹਾਨੂੰ ਸੱਚੀ ਇਹ ਲੱਗਦਾ ਵੀ ਤੁਹਾਡੇ ਕੋਲੇ ਸਿਰਫ ਕਾਡਰ ਨੂੰ ਆ ਰਹੇ ਜਾਂ ਤੁਹਾਡੀ ਜਥੇਬੰਦੀ ਵੱਡੀ ਉਹਦੇ ਕਰਕੇ ਹੀ ਆ ਰਹੇ?
ਕਾਡਰ ਨੂੰ ਇੱਕ ਕਾਡਰ ਦਾ ਮਤਲਬ ਤਾਂ ਇਹ ਕਿਸੇ ਇੱਕ ਜਥੇਬੰਦੀ ਕੋਲ ਕਾਡਰ ਹੈ ਕਿ ਨਹੀਂ ਹੈ, ਇਹ ਗੱਲ ਦਾ ਸਵਾਲ ਤਾਂ ਹੈ ਨਹੀਂ।
ਹੂੰ ਹੂੰ ਹੂੰ
ਕਿਸੇ ਇੱਕ ਜਥੇਬੰਦੀ ਨੂੰ ਕਹਿਣਾ ਵੀ ਤੁਸੀਂ ਇੱਧਰ ਆ ਜਾਓ ਟੁੱਟ ਕੇ, ਜਿਵੇਂ ਐ ਬੰਦੇ ਤੋੜਨੇ ਹੁੰਦੇ, ਮੇਰੀ ਜਥੇਬੰਦੀ ਵੱਡੀ ਕਰਨੀ ਹੈ, ਆਪਦੇ ਫਾਰਮ ਨੂੰ ਵੱਡਾ ਕਰਨਾ, ਇਹ ਪ੍ਰੋਸੈਸ ਦੇ ਤਰੀਕਾ ਨਹੀਂ ਠੀਕ। ਮੈਂ ਇਹ ਮੇਰਾ ਇਤਰਾਜ਼ ਇਸ ਇਸ ਗੱਲ ਤੇ ਹੈ ਵੀ ਜਦੋਂ ਇੱਕ ਸੰਯੁਕਤ ਮੋਰਚਾ ਬਣਿਆ, ਸੰਯੁਕਤ ਮੋਰਚੇ ਦੀ ਬਕਾਇਦਾ ਮੀਟਿੰਗ ਦੇ ਵਿੱਚ ਜਾਓ, ਸੰਯੁਕਤ ਮੋਰਚਾ ਸੰਯੁਕਤ ਮੋਰਚੇ ਨਾਲ, ਇੱਕ ਮੋਰਚਾ ਦੂਜੇ ਮੋਰਚੇ ਨਾਲ ਮੀਟਿੰਗ ਕਰੇ, ਉਹ ਮੀਟਿੰਗ ਕਰਕੇ ਪ੍ਰੋਗਰਾਮ ਸਾਂਝਾ ਬਣ ਜਾਂਦਾ।
ਹੂੰ।
ਪਹਿਲਾਂ ਵੀ ਤਾਂ ਇਹ ਬਣਿਆ
ਨਹੀਂ, ਬੰਦੇ ਆਪ ਮੁਹਾਰੇ ਵੀ ਹੋ ਸਕਦੇ ਆ ਵੀ, ਜ਼ਰੂਰੀ ਨਹੀਂ।
ਬਾਈ।
ਨਹੀਂ, ਜੇ ਤੁਸੀਂ ਐਡੂ ਵੱਡਾ ਐਕਸ਼ਨ ਪਲਾਨ ਦਿੰਦੇ ਹੋ, ਹੋਰ ਕੋਈ ਜਥੇਬੰਦੀ ਤੋਂ ਤੁਹਾਡੇ ਨਾਲ ਬੰਦੇ ਆ ਸਕਦੇ ਆ ਜਿਹੜੇ ਥੱਲੜੇ ਦੇ ਲੈਵਲ ਤੇ ਵਰਕ ਕਰਦੇ ਆ, ਉਹ ਕਿਸੇ ਦਾ ਵੀ ਝੰਡਾ ਚੱਕ ਸਕਦੇ ਆ, ਤਾਂ ਉਹ ਜ਼ਰੂਰੀ ਤਾਂ ਨਹੀਂ ਵੀ ਆਗੂਆਂ ਨੇ ਹੀ ਕਿਹਾ ਹੋਊ ਜਾਂ ਉਵੇਂ ਕਰੀ ਹੋਊਗੀ ਗੱਲ।
ਨਹੀਂ, ਮੇਰੇ ਤਾਂ ਤੁਹਾਡਾ ਸਵਾਲ ਹੀ ਨਹੀਂ ਸਮਝ ਆਇਆ।
ਨਹੀਂ, ਵੀ ਤੁਸੀਂ ਕਹਿ ਰਹੇ ਹੋ ਵੀ ਸਾਡੇ ਵਾਲੀ ਜਥੇਬੰਦੀ ਚੋਂ ਬੰਦੇ ਟੁੱਟ ਕੇ ਉਧਰ ਚਲੇ ਗਏ ਜਾਂ ਉਧਰ ਲੈ ਕੇ ਗਏ।
ਮੈਂ ਕਦੋਂ ਕਿਹਾ?
ਨਹੀਂ, ਤੁਸੀਂ ਕਹਿ ਕਿਹਾ ਨਹੀਂ, ਤੁਸੀਂ ਕਿਹਾ ਹੈਗਾ ਹੁਣ।
ਮੈਂ ਤਾਂ ਬਿਲਕੁਲ ਨਹੀਂ ਕਿਹਾ ਇਹ। ਮੈਂ ਬਿਲਕੁਲ, ਤੁਸੀਂ ਸੈਂਸ ਹੀ ਗਲਤ ਕੱਢੀ ਜਾਓ, ਫਿਰ ਇਹਦੇ ਤੇ ਤੁਸੀਂ ਹੈਡਿੰਗ ਵੀ ਗਲਤ ਲਾਓਗੇ।
ਹੂੰ ਹੂੰ ਨਹੀਂ ਨਹੀਂ, ਕੋਈ ਹੈਡਿੰਗ ਨਹੀਂ ਅਸੀਂ ਗਲਤ ਲਾਉਂਦੇ।
ਤੁਸੀਂ ਹੈਡਿੰਗ ਗਲਤ ਇਸ ਕਰਕੇ ਲਾਓਗੇ ਕਿ ਉਗਰਾਹਾਂ ਨੇ ਆ ਕਿਹਾ।
ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਉਹ ਸਾਡੇ ਕੋਲੇ ਆਏ, ਉਹਨਾਂ ਦੇ ਅਕਸਰ ਵਰਗੇ ਸਰਜੀਤ ਹੋਰੀ ਆਏ ਸਾਡੇ ਕੋਲੇ, ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਇੱਧਰ ਮਤਲਬ ਆ ਜਾਓ।
ਹੂੰ ਜੀ ਜੀ
ਹੁਣ ਵੀ ਉਹਨਾਂ ਨੇ ਸੁਨੇਹਾ ਲਾਇਆ ਜਥੇਬੰਦੀ ਆ ਜਾਓ, ਬੰਦੇ ਨਹੀਂ ਮੈਂ ਤੁਹਾਨੂੰ ਕਿਹਾ ਵੀ ਸਾਡੇ ਬੰਦੇ ਤੋੜ ਕੇ ਲੈ ਜਾਓ।
ਹਾਂ ਵੀ ਹਾਂ, ਸਾਡੇ ਨਾਲ ਸਪੋਰਟ ਕਰੋ ਵੀ। ਹਾਂ ਹਾਂ ਜੀ ਜੀ ਹਾਂ
ਸਾ ਇੱਕ ਜਥੇਬੰਦੀ ਨੂੰ ਭਲਾ ਜਾ ਕੇ ਫੋਰਮ ਦੇ ਵਿੱਚੋਂ ਕਿਸੇ ਫੋਰਮ 'ਚ ਸ਼ਾਮਲ ਹੈ ਪਤਾ ਹੋਣ ਕਰਕੇ ਉਹ ਫੋਰਮ ਦੇ ਵਿੱਚੋਂ ਕਿਸੇ ਇੱਕ ਜਥੇਬੰਦੀ ਨੂੰ ਕਹਿਣਾ ਤੁਸੀਂ ਸਾਡੇ ਨਾਲ ਆ ਜਾਓ, ਇਹ ਠੀਕ ਨਹੀਂ।
ਹੂੰ ਹੂੰ
ਮੇਰਾ ਮੇਰਾ ਕਹਿਣ ਦਾ ਸੈਂਸ ਹੈ, ਸਮਝ ਲਓ ਗੱਲ, ਇਹ ਤਰੀਕਾ ਠੀਕ ਨਹੀਂ।
ਹੂੰ
ਜਦੋਂ ਸੰਯੁਕਤ ਮੋਰਚਾ ਹੈ ਬਰਕਰਾਰ, ਸੰਯੁਕਤ ਮੋਰਚੇ ਪੰਜਾਬ ਦੀਆਂ ਜਥੇਬੰਦੀਆਂ ਨਾਲ ਗੱਲ ਕਰ ਲਓ, ਫਿਰ ਆਪਾਂ ਆਲ ਇੰਡੀਆ ਦੀਆਂ ਕਰ ਲਾਂਗੇ।
ਹੂੰ
ਜੇ ਆਲ ਇੰਡੀਆ ਦਾ ਪ੍ਰੋਗਰਾਮ ਬਣ ਜਾਂਦਾ ਹੈ ਤਾਂ ਚੰਗਾ ਸੀ।
ਹਾਂ ਉਗਰਾਹਾਂ ਸਾਹਿਬ, ਜਿਹੜੀ ਉੱਥੋਂ ਗੱਲ ਨਿਕਲ ਰਹੀ ਆ, ਉੱਥੋਂ ਗੱਲ ਇਹ ਨਿਕਲ ਰਹੀ ਆ ਵੀ ਅਸੀਂ ਸਾਰਿਆਂ ਕੋਲੇ ਜਿਵੇਂ ਉਹਨਾਂ ਦੀ ਇੱਕ ਆਪਣੀ ਟੀਮ ਆ, ਵੀ ਜਿਵੇਂ ਰਾਜੂ ਜੀ ਜਾਂ ਪੰਧੇਰ ਜੀ, ਸੁਰਜੀਤ ਸਿੰਘ ਫੂਲ, ਡੱਲੇਵਾਲ ਸਾਹਿਬ, ਵੀ ਉਹਨਾਂ ਦੀ ਵੱਖੋ ਵੱਖ ਉਹ ਕਹਿੰਦੇ ਵੀ ਡਿਊਟੀਆਂ ਲੱਗੀਆਂ, ਕੋਈ ਉਗਰਾਹਾਂ ਸਾਹਿਬ ਕੋਲੇ ਗਿਆ, ਕੋਈ ਰਾਜੇਵਾਲ ਸਾਹਿਬ ਕੋਲੇ ਗਿਆ, ਕੋਈ ਦਰਸ਼ਨਪਾਲ ਜੀ ਕੋਲੇ ਗਿਆ, ਵੀ ਸਾਰੇ ਕੋਲੇ ਗਏ।
ਰੌਲਾ ਇਹ ਹੈ
ਅਸੀਂ ਆਪਦੀ ਉਹਨਾਂ ਨੂੰ ਗੱਲ ਦੱਸੀ ਵੀ ਤੁਸੀਂ ਸਾਡੇ ਨਾਲ ਚੱਲੋ, ਤੁਹਾਡੇ ਕੋਲੇ ਵੀ ਆਏ, ਤੁਹਾਨੂੰ ਵੀ ਇਹੀ ਕਿਹਾ ਵੀ ਸਾਡੇ ਨਾਲ ਚੱਲੋ। ਉਹਦੇ ਵਿੱਚੋਂ ਹੁਣ ਮਨਜੀਤ ਰਾਏ ਉਹਨਾਂ ਦੇ ਨਾਲ ਚਲੇ ਗਏ, ਉਹ ਆਈਡੀਆ ਹੋ ਗਿਆ। ਪਰ ਉਹ ਅਲਟੀਮੇਟ ਜਿਹੜਾ ਐਸ ਕੇ ਐਮ ਆ ਉਹਦੇ 'ਚ ਤਾਂ ਡਿਸਕਸ ਹੋ ਹੀ ਹੋਊਗਾ ਨਾ ਵੀ ਆਪਣੇ ਕੋਲੇ ਆ ਰਹੇ ਆ, ਉਹਨਾਂ ਦੇ ਨੁਮਾਇੰਦੇ ਆ ਰਹੇ ਆ, ਤਾਂ ਆਪਾਂ ਇਹਨੂੰ ਲੈ ਕੇ ਕਿਵੇਂ ਅੱਗੇ ਚੱਲਣਾ।
ਅਧਿਆਪਕ ਹੋ ਤੁਸੀਂ, ਇਹ ਤਰੀਕਾ ਹੁੰਦਾ।
ਹੂੰ ਹੂੰ
ਇੱਕ ਬਕਾਇਦਾ ਮੰਚ ਬਣਿਆ ਹੋਇਆ, ਤੁਸੀਂ ਮੰਚ ਦੀ ਮੀਟਿੰਗ ਕਰੋ, ਮੰਚ ਦੀ ਮੀਟਿੰਗ 'ਚ ਜਾਓ, ਮੰਚ ਨੂੰ ਸਾਂਝੀ ਅਪੀਲ ਕਰੋ।
ਹੂੰ ਹੂੰ
ਇਹ ਮੈਂ ਜਿਹੜੀ ਗੱਲ ਪਹਿਲਾਂ ਕਹਿ ਕੇ ਉਹ ਉਹਦੇ ਨਾਲ ਵੱਖਰੀ ਕੀ ਹੈ, ਵੱਖਰੀ ਗੱਲ ਕਿਹੜੀ ਕੀਤੀ ਤੁਸੀਂ?
ਹੂੰ
ਕਦੇ ਦਰਸ਼ਨਪਾਲ ਕੋਲੇ ਚਲੇ ਗਏ, ਕਦੇ ਕਿਸੇ ਕੋਲੇ ਚਲੇ ਗਏ, ਕਦੇ ਕਿਸੇ ਕੋਲੇ ਚਲੇ ਗਏ।
ਹੂੰ ਹੂੰ
ਤਰੀਕਾ ਇਹ ਹੁੰਦਾ? ਇਹ ਤਰੀਕਾ ਨਹੀਂ ਹੁੰਦਾ। ਬਕਾਇਦਾ ਫਾਰਮ ਹੈ, ਫਾਰਮ ਦੀ ਮੀਟਿੰਗ ਦੇ ਵਿੱਚ ਇੱਕ ਫਾਰਮ ਦੂਜੇ ਫਾਰਮ ਨੂੰ ਜਾ ਕੇ ਚਿੱਠੀ ਲਿਖੇ, ਉਹਨਾਂ ਦੀ ਮੀਟਿੰਗ 'ਚ ਜਾਵੇ, ਮੀਟਿੰਗ 'ਚ ਜਾ ਕੇ ਸਮੁੱਚੀ ਅਪੀਲ ਕਰੇ, ਇਹ ਤਰੀਕਾ ਹੁੰਦਾ।
ਹੂੰ ਹੂੰ
ਏਜੰਡਾ ਬਣਦਾ ਫਿਰ ਉੱਥੇ।
ਤੁਸੀਂ ਇਸੇ ਕਰਕੇ ਬਸ
ਇਹ ਤਰੀਕਾ ਹੀ ਆ ਇਹ, ਇਸੇ ਕਰਕੇ ਕਿ ਕਿਸੇ ਫੋਰਮ ਨੇ ਕਿਸੇ ਫੋਰਮ ਨਾਲ ਸਾਂਝ ਪਾਉਣੀ ਆ।
ਹੂੰ
ਹੁਣ ਅਸੀਂ ਫਰਜ਼ ਕਰ ਲਓ ਧਨੇਰ ਹੋਰਾਂ ਨਾਲ ਅਸੀਂ ਅਸੀਂ ਸਾਂਝਾ ਰੇਲ ਰੋਕੋ ਕੀਤਾ।
ਹੂੰ ਹਾਂ।
ਅਸੀਂ ਹੁਣ ਦੋ ਜਥੇਬੰਦੀ, ਅਸੀਂ ਉਹਨਾਂ ਨੂੰ ਐਂ ਤਾਂ ਨਹੀਂ ਅਪੀਲ ਕੀਤੀ ਕੇਡਰ ਨੂੰ ਵੀ ਆ ਜਾਓ ਭਾਈ ਸਾਡੇ ਨਾਲ ਆ ਜਾਓ, ਐਂ ਕੌਣ ਆਉਂਦਾ ਹੁੰਦਾ।
ਹੂੰ ਹੂੰ
ਅਸੀਂ ਉਹਨਾਂ ਨਾਲ ਆਪਣੀ ਰਾਏ ਸਾਂਝੀ ਕੀਤੀ ਬਹਿ ਕੇ, ਸਾਡਾ ਸਾਂਝਾ ਬਣ ਗਿਆ।
ਹੂੰ ਹੂੰ
ਫਿਰ ਅਸੀਂ ਨੇ ਜਾ ਕੇ ਅਸੀਂ ਰੇਲਾਂ ਦਾ ਸੱਦਾ ਦੇ ਦਿੱਤਾ।
ਹੂੰ
ਅਸੀਂ ਇੱਥੋਂ ਚੱਲ ਕੇ ਗਏ, ਅਸੀਂ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਸਾਂਝੀ ਅਪੀਲ ਕੀਤੀ ਵੀ ਅਸੀਂ ਐਂ ਸੋਚਦੇ ਹਾਂ
ਹੂੰ ਹੂੰ
ਵੀ ਸਾਨੂੰ ਅਸੀਂ ਸਾਡੀ ਬੇਨਤੀ ਹੈ ਵੀ ਸੋਨੂੰ ਵੀ ਐਕਟਿਵ ਹੋਣਾ ਚਾਹੀਦਾ।
ਹੂੰ
ਉਹਨਾਂ ਦੇ ਫਿੱਟ ਬੈਠ ਗਈ, ਉਹਨਾਂ ਨੇ ਸਾਰਿਆਂ ਨੇ ਲਾਗੂ ਕਰਤੀ। ਇਸ ਤਰ੍ਹਾਂ ਉਹ ਮੋਰਚਾ ਮੋਰਚੇ ਦੀ ਮੀਟਿੰਗ 'ਚ ਜਾਂਦਾ, ਉਹ ਤੇ ਮੀਟ ਮੀਟਿੰਗ ਦੇ ਵਿੱਚ ਧਰ ਕੇ ਆਪਦੀ ਏਜੰਡਾ ਦਿਖਾਉਂਦਾ, ਅਪੀਲ ਕਰਦਾ ਵੀ ਆਹ ਸਾਡੀ ਅਪੀਲ ਹੈ ਵੀ ਆਪਾਂ ਦੋਨੇ ਮੋਰਚੇ ਇਕੱਠੇ।
ਹੂੰ ਹੂੰ
ਇਹ ਤਰੀਕਾ।
ਜੀ। ਤਿੰਨ ਮੰਤਰੀ ਤਿੰਨ ਚਾਰੇ ਮੀਟਿੰਗਾਂ ਦੇ ਵਿੱਚ ਆਉਂਦੇ ਨੇ, ਤਿੰਨ ਮੀਟਿੰਗਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਜਾਂ ਵੱਖੋ ਵੱਖ ਜਿਹੜੇ ਕੈਬਨਿਟ ਮਿਨਿਸਟਰ ਹਰਪਾਲ ਚੀਮਾ, ਖੁੱਡੀਆਂ ਸਾਹਿਬ ਉਹ ਬੈਠਦੇ ਨੇ। ਇਹ ਇਹਨੂੰ ਤੁਸੀਂ ਕਿਵੇਂ ਨਾਪ ਰਹੇ ਹੋ ਸਾਰੀ ਤਸਵੀਰ ਨੂੰ? ਤੇ ਇੱਕ ਜਿਹੜਾ ਇਹ ਕੰਟਰੈਕਟ ਫਾਰਮਿੰਗ ਵਾਲੀ ਜਿਹੜੀ ਗੇਂਦ ਖੁੱਦੋ ਸਿੱਟਤੀ, ਹਾਲਾਂਕਿ ਚਲੋ ਰੱਦ ਹੋ ਗਿਆ, ਵੀ ਇਹਨੂੰ ਕਿਵੇਂ ਨਾਪ ਰਹੇ ਹੋ, ਇਹ ਕਿਹੜਾ ਆਈਡੀਆ?
ਦੇਖੋ, ਮੰਗਾਂ ਤੋਂ ਪਿੱਛੇ ਹਟ ਕੇ ਕਰਨ ਦਾ ਫੈਸਲਾ ਇਹ ਚਲਾਕੀ ਹੈ ਕੇਂਦਰ ਦੀ।
ਹੂੰ
ਕੇਂਦਰ ਇਹ ਚਲਾਕੀ ਕਰ ਰਿਹਾ। ਉਹ ਕੰਟੈਕਟ ਵਾਲਾ ਭਲਾ ਡਿਵਰਸੀਫਿਕੇਸ਼ਨ ਦੀ ਗੱਲ ਇੱਥੇ ਕਿੱਥੋਂ ਆ ਗਈ?
ਹੂੰ
ਰੌਲਾ ਇਹ ਹੈ, ਪਹਿਲਾਂ ਸਰਕਾਰ A two plus F L ਤੇ ਕੀਮਤਾਂ ਦਿੰਦੀ ਹੈ, ਉਹ ਸਾਨੂੰ ਪ੍ਰਵਾਨ ਨਹੀਂ।
ਹੂੰ ਜੀ, ਹੂੰ
ਅਸੀਂ ਕਹਿੰਦੇ C two plus fifty ਪਲੱਸ ਸਰਕਾਰੀ ਖਰੀਦ, ਇਹਦਾ ਗਰੰਟੀ ਕਾਨੂੰਨ ਬਣੇ।
ਹੂੰ ਹੂੰ ਹੂੰ
ਐਦੋਂ ਪਿੱਛੇ ਕੋਈ ਕੰਟੈਕਟ ਨਹੀਂ, ਕੋਈ ਪੰਜ ਜਿੰਸਾਂ ਤੇ ਨਹੀਂ,
ਹੂੰ
ਕੋਈ A to F L ਦੀ ਗੱਲ ਨਹੀਂ, ਕੋਈ ਮਨਜ਼ੂਰ ਨਹੀਂ।
ਹੂੰ
ਸੀ ਟੂ ਪਲੱਸ ਸਰਕਾਰੀ ਖਰੀਦ, ਇਹਦਾ ਗਰੰਟੀ
ਹੂੰ ਹੂੰ ਜੀ।
ਆਹ ਸਾਡੀ ਸੰਯੁਕਤ ਮੋਰਚੇ ਦੀ ਮੰਗ ਹੈ।
ਹੂੰ
ਇਹ ਅੱਜ ਪ੍ਰਵਾਨ ਹੁੰਦੀ ਹੈ, ਕਦੋਂ ਪ੍ਰਵਾਨ ਹੁੰਦੀ ਹੈ? ਜਦੋਂ ਤੱਕ ਇਹ ਪ੍ਰਵਾਨ ਨਹੀਂ ਹੁੰਦੀ ਉਦੋਂ ਤੱਕ ਇਹਤੇ ਸੰਘਰਸ਼ ਕੀਤਾ ਜਾਊਗਾ। ਸੰਯੁਕਤ ਮੋਰਚਾ ਆਲ ਇੰਡੀਆ ਨੇ ਰਾਤ ਪੀਸੀ ਕਰਕੇ ਇਹ ਰੱਦ ਕਰ।
ਹੂੰ ਤੇ ਇਹ ਸਾਰੇ ਸੀਨ ਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਦੇਖਦੇ ਹੋ? ਜਿਵੇਂ ਮੁੱਖ ਮੰਤਰੀ ਸਾਹਿਬ ਦੇ ਤਿੰਨ ਵਾਰੀ ਉਹ ਆਏ ਨੇ, ਤਿੰਨੇ ਵਾਰੀ ਉਹਨਾਂ ਨੇ ਬਾਹਰ ਆ ਕੇ ਪ੍ਰੈਸ ਨੂੰ ਸੰਬੋਧਿਤ ਕੀਤਾ। ਉਹ ਕਹਿੰਦੇ ਵੀ ਮੈਂ ਤਾਂ ਪੰਜਾਬ ਦਾ ਮਤਲਬ ਸੁਪਰੀਮ ਹੋਣ ਦੇ ਨਾਤੇ ਜਾਂ ਮੁੱਖ ਮੰਤਰੀ ਹੋਣ ਦੇ ਨਾਤੇ ਇੱਕ ਵਿਚਾਲੇ ਬੈਠਾਂਗਾ ਵਕਾਲਤ ਦੇ ਤੌਰ ਤੇ। ਜਿਵੇਂ ਇਹ ਕਹਿ ਰਹੇ ਸੀ, ਉਹਨਾਂ ਨੇ ਇਹ ਸਪੈਸ਼ਲ ਉਹਨਾਂ ਨੇ ਕੋਟ ਕੀਤਾ ਵੀ ਕੇਂਦਰ ਕਹਿ ਰਹੀ ਸੀ ਵੀ ਦੋ ਸਾਲਾਂ ਲਈ ਕਰ ਲਓ ਭਾਈ ਕੰਟਰੈਕਟ, ਤੇ ਮੈਂ ਕਹਿਤਾ ਵੀ ਨਹੀਂ ਭਾਈ ਪੰਜ ਲਈ ਤਾਂ ਹੋਣਾ ਚਾਹੀਦਾ। ਮਤਲਬ ਉਹਨਾਂ ਦਾ ਰੋਲ ਤੁਸੀਂ ਹਾਂ ਪੱਖੀ ਪੰਜਾਬ ਦਰਦੀ ਕਿਸਾਨ ਦਰਦੀ ਦੇਖ ਰਹੇ ਹੋ ਕਿ ਨਹੀਂ?
ਜੇ ਤੂੰ ਪਾਲਿਸੀ ਦੇ ਆਧਾਰ ਤੇ ਦੇਖਣਾ ਹੁੰਦਾ ਤਾਂ ਉਹਨਾਂ ਨੂੰ ਇਹ ਕਹਿਣਾ ਨਹੀਂ ਚਾਹੀਦਾ ਵੀ ਯਾਰ ਇਹਦਾ ਮਤਲਬ ਕੀ,
ਹੂੰ
ਜੇ ਵੀ ਤੁਸੀਂ ਇਹ ਕੰਟੈਕਟ ਵਾਲੀ ਗੱਲ ਕਿੱਥੋਂ ਕੱਢ ਲੈਂਦੇ, ਤੁਸੀਂ ਗਰੰਟੀ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ?
ਹੂੰ ਹੂੰ
ਜਿਹੜੀ ਸਰਕਾਰ ਕਹਿੰਦੇ ਨੇ ਗਰੰਟੀ ਕਾਨੂੰਨ ਦਾ ਮਤਲਬ ਹੈ ਵੀ ਲਾਗਤ ਖਰਚਾ ਤੇ ਪੰਜਾਹ ਪਰਸੈਂਟ ਮੁਨਾਫਾ, ਸਰਕਾਰੀ ਖਰੀਦ, ਇਹਦੀ ਗਰੰਟੀ ਕਰਨ ਦਾ ਕਾਨੂੰਨ ਕਿਉਂ ਨਹੀਂ ਬਣਦਾ?
ਜੀ ਹੂੰ
ਕੀ ਦਿੱਕਤ ਹੈ?
ਹੂੰ
ਉਹਨਾਂ ਦੇ ਵਕਾਲਤ ਜੇ ਬਹਿਸ ਕਰਨੀ ਹੈ ਜਾਂ ਕੋਈ ਵਿੱਚ ਇਹ ਕਹਿੰਦਾ ਪੰਜਾਬ ਦੇ ਲੋਕਾਂ ਦਾ ਭਲਾ ਕਰਨਾ ਹੈ, ਤਾਂ ਉਹਦੇ ਸਾਈਡ ਪੱਖ ਦੀ ਵਕਾਲਤ ਕਰੇ ਨਾ ਉਹ ਤਾਂ।
ਜੀ, ਹੂੰ ਹੂੰ
ਇਹ ਤਾਂ ਇਹ ਹੈ ਵੀ ਜਿਵੇਂ ਵਿਚੋਲਗੀ ਕਰਕੇ ਸਮਝੌਤਾ ਕਰਾਉਣਾ ਹੁੰਦਾ।
ਹੂੰ
ਅਗਲਾ ਕਹਿੰਦਾ ਵੀ ਇੰਨੇ ਪੈਸੇ ਲੈਣੇ ਆ ਭਾਈ, ਉਹ ਕਹਿੰਦਾ ਮੈਂ ਤਾਂ ਪੰਜਾਹ ਦਿੰਦਾ, ਉਹ ਕਹਿੰਦਾ ਮੈਂ ਤਾਂ ਸੌ ਲੈਣਾ।
ਹੂੰ
ਅਗਲਾ ਕਹਿੰਦਾ ਠੀਕ ਹੈ ਯਾਰ, ਪੰਜਾਹ ਚੋਂ ਪਝੱਤਰ ਪਝੱਤਰ ਕਰਕੇ ਪੱਚੀ ਪੱਚੀ ਕਰਕੇ ਪਝੱਤਰ ਕਰ ਦੋ, ਲੈ ਬਾਈ ਪਝੱਤਰ ਚੱਕ।
ਹੂੰ
ਇਹ ਪੰਚਾਇਤੀ ਸਮਝੌਤਾ ਇੱਥੇ ਨਹੀਂ ਚੱਲਦਾ ਪਾਲਿਸੀ 'ਚ, ਪਾਲਿਸੀ ਤਾਂ ਪਾਲਿਸੀ ਹੁੰਦੀ।
ਜੀ। ਮੇਰਾ ਲਾਸਟ ਸਵਾਲ ਆ, ਹਾਲਾਂਕਿ ਉਹ ਸਵਾਲ ਤੁਹਾਡੇ ਜਥੇਬੰਦੀ ਦੇ ਨਾਲ ਉਵੇਂ ਸਿੱਧਾ ਸੰਪਰਕ ਨਹੀਂ ਕਰਦਾ, ਪਰ ਜਿਹੜੀਆਂ ਜਥੇਬੰਦੀਆਂ ਨਹੀਂ ਜਾ ਰਹੀਆਂ ਉਹਨਾਂ ਦੇ ਕੁਝ ਨੁਮਾਇੰਦੇ ਇਹ ਕਹਿ ਰਹੇ ਆ ਵੀ ਜੇ ਐਡੀ ਹਿੰਮਤ ਹੁੰਦੀ ਤਾਂ ਹੁਣ ਇਹ ਬਾਰਡਰ ਟੱਪ ਕੇ ਦਿਖਾ ਦੇਣ, ਜਾਂ ਇਹ ਟੱਪ ਜਾਂਦੇ ਉਦੋਂ ਅਸੀਂ ਲੈ ਕੇ ਸੀ। ਮਤਲਬ ਇਹ ਬਿਆਨ ਤਾਂ ਤੁਹਾਨੂੰ ਲੱਗਦਾ ਵੀ ਐਸ ਕੇ ਐਮ ਨੂੰ ਉਹ ਕਰ ਰਹੇ ਆ ਥੋੜਾ ਜਿਹਾ?
ਟੋਟਲ ਗਲਤ ਤੇ ਮੁੱਢੋਂ ਰੱਦ ਕਰਦੇ ਹਾਂ, ਬਹੁਤ ਵੱਡੀ ਗਲਤੀ ਹੈ ਇਹ। ਇਸ ਅੰਦੋਲਨ ਦੇ ਇਸ ਟਾਈਮ ਕਦੇ ਨਹੀਂ ਪੈਂਚ ਕਰਨਾ ਚਾਹੀਦਾ।
ਹੂੰ
ਤੇ ਅਸੀਂ ਸਗੋਂ ਉਹਨਾਂ ਸਾਥੀਆਂ ਨੂੰ ਸਲਾਹ ਦਿੰਦੇ ਹਾਂ ਵੀ ਇਹ ਬੇਕਾਰ ਦਾ ਸਵਾਲ ਨਾ ਬਣਾਓ।
ਹੂੰ
ਤੁਹਾਡੇ ਵਿੱਚ ਦੀ ਸੁਨੇਹਾ ਦਿੰਦੇ ਹਾਂ ਵੀ ਬਕ ਹੋਸ਼ ਤੋਂ ਕੰਮ ਲਓ। ਸਰਕਾਰਾਂ ਨੇ ਤੁਸੀਂ ਅੰਦੋਲਨ ਕੀਤਾ, ਤੁਸੀਂ ਗੱਲ ਪੁੱਟ ਕੀਤੀ ਹੈ, ਜੋ ਕੀਤਾ ਹੁਣ ਤੱਕ ਬਹੁਤ ਸਹੀ ਕੀਤਾ।
ਜੀ ਹੂੰ ਹੂੰ
ਗਾਹਾਂ ਜਿਹੜੇ ਕਦਮ ਪੱਟਣੇ ਨੇ ਬਹੁਤ ਸੋਚ ਸਮਝ ਕੇ ਕਰਿਓ। ਹਾਕਮ ਕਾਤਲ ਹੈ, ਫਿਰਕੂ ਫਾਂਸੀਵਾਦੀ ਹੈ, ਉਹ ਵੱਡਾ ਨੁਕਸਾਨ ਨਾ ਹੋ ਜਾਵੇ, ਇਹ ਗੱਲ ਦਾ ਵਿਚਾਰ।
ਜੀ। ਧੰਨਵਾਦ ਜੀ ਉਗਰਾਹਾਂ ਸਾਹਿਬ ਜੀ। ਸੋ ਸੀ ਇਹ ਸੀ Joginder Singh Ugrahan. ਬਾਈ ਤਰੀਕ ਨੂੰ ਇਹਨਾਂ ਦੀ ਮੀਟਿੰਗ ਹੈ, ਇੱਕੀ ਤਰੀਕ ਨੂੰ ਬਹੁਤ ਸਾਰੀ ਤਸਵੀਰ ਵੀ ਇਹਨਾਂ ਦੇ ਸਾਹਮਣੇ ਸਾਫ਼ ਹੋ ਜੂ ਵੀ ਸਰਕਾਰ ਦਾ ਰਵੱਈਆ, ਹਰਿਆਣਾ ਸਰਕਾਰ ਦਾ, ਕੇਂਦਰ ਦਾ, ਪੰਜਾਬ ਸਰਕਾਰ ਦਾ ਕਿਹੋ ਜਿਹਾ ਰਹਿੰਦਾ ਹੈਗਾ ਜਿਹੜੇ ਲੋਕ ਬਾਰਡਰਾਂ ਦੇ ਉੱਤੇ ਬੈਠੇ ਨੇ। ਜਲਦੀ ਹੀ ਮਿਲਾਂਗੇ ਕਿਸੇ ਹੋਰ ਕਿਸਾਨ ਆਗੂ ਦੀ ਮੁਲਾਕਾਤ ਲੈ ਕੇ। ਹੁਣ ਆਪਣੇ ਦੋਸਤ rattandeep singh dhaliwal ਨੂੰ ਦਿਓ ਇਜਾਜ਼ਤ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।